ਕਲੋਨੀ ਦੇ ਵਿੱਚ ਮੈਂ ਰਹਿ ਰਹੀ ਹਾਂ, ਮੇਰੀ ਉੱਥੇ ਚੱਲਣੀ ਹੈ, ਮੈਂ ਇਹ ਕੰਧ ਤਾਂ ਕਢਵਾ ਕੇ ਹੀ ਹਟਣੀ ਹੈ। ਜ਼ੋਰ ਨਾਲ ਕਹਿ ਸਕਦੇ ਹਾਂ ਆਪਾਂ ਆਪਣੇ MLA ਦੀ ਜਿਹੜੀ ਪਾਵਰ ਸੀ ਉੱਥੇ ਦਿਖਾ ਰਹੇ ਸੀ। ਇਸ ਮਸਲੇ ਦੇ ਪਿੱਛੇ ਤੁਸੀਂ ਇੰਟਰਫੀਅਰ ਕਰ ਰਹੇ ਹੋ, ਪਲੀਜ਼ ਨਾ ਕਰੋ, ਅਦਰਵਾਈਜ਼ ਅਸੀਂ ਧਰਨਾ ਲਗਾ ਦੇਣਾ। ਬਟ ਉਹਨਾਂ ਨੇ ਕਿਹਾ ਮੈਂ ਕੋਈ ਧਰਨੇ ਤੋਂ ਨਹੀਂ ਡਰਦੀ, ਤੁਹਾਡੀ ਮਰਜ਼ੀ ਹੈ ਜੋ ਕਰਨਾ, ਮੈਂ ਇਹਨਾਂ ਧਰਨਿਆਂ ਤੋਂ ਨਹੀਂ ਡਰਦੀ। ਸਾਡੀ ਮੈਂਬਰਸ਼ਿਪ ਤੋਂ ਅਸੀਂ ਨੇ ਉਹਨੂੰ ਡੀਬਾਰ ਕਰਤਾ ਤੇ ਉਹਨਾਂ ਨੇ ਦੁਬਾਰਾ ਬਣਨਾ ਤਾਂ ਉਹਨੂੰ ਸਾਡੀ ਬਾਰ ਦੇ ਵਿੱਚ ਆਉਣਾ ਪੈਣਾ, ਆਪਣੀ ਗੱਲ ਰੱਖਣੀ ਪੈਣੀ ਹੈ, ਜਿੱਥੇ ਉਹ ਗਲਤ ਸੀ ਉਹਦੀ ਮਾਫੀ ਮੰਗਣੀ ਪੈਣੀ ਹੈ।
ਕੋਰਟ ਦੇ ਮਸਲੇ ਤੋਂ ਵੀ ਫਿਰ ਮੈਡਮ ਉੱਪਰ ਚੱਲ ਰਹੇ ਨੇ।
ਬਿਲਕੁਲ ਇਹੀ ਤਾਂ ਗੱਲ ਸੀ। ਨਾ ਤਾਂ ਮੈਡਮ ਮੰਨਣ ਨੂੰ ਤਿਆਰ ਸੀ ਕਿ ਜੀ ਕੋਰਟ ਦੇ ਵਿੱਚ ਮਸਲਾ ਹੈ, ਕੋਰਟ ਵੱਲੋਂ ਸਟੇਟਸ ਕੋ ਹੈ, ਨਾ ਹੀ ਐਸਓ ਸਾਹਿਬ ਤਿਆਰ ਸੀ। ਐਸਓ ਸਾਹਿਬ ਤਾਂ ਸਾਨੂੰ ਯਾਨੀ ਕਿ ਉੱਥੇ ਵਕਾਲਤ ਸਿਖਾ ਰਹੇ ਸੀ।
ਪ੍ਰਧਾਨ ਜੀ, ਮੈਨੂੰ ਲੱਗਦਾ ਵੀ ਸ਼ਾਇਦ ਜਾਂ ਤਾਂ ਕਿਸੇ ਰਾਜਨੀਤੀ ਦੀ ਜਿਹੜੀ ਭੇਟ ਦੇ ਵਿੱਚ ਆਏ ਹੋਏ ਨੇ।
ਕਿ ਰਟੇ ਰਟਾਏ ਸ਼ਬਦ ਨੇ, ਜਦੋਂ ਕੋਈ ਅਸਲ ਰੀਜ਼ਨ ਨਾ ਪਤਾ ਲੱਗੇ, ਬਸ ਫਿਰ ਸਭ ਤੋਂ ਵਧੀਆ ਗੱਲ ਇਹੀ ਹੈ ਕਿ ਜੀ ਆਪਾਂ ਇਲਜ਼ਾਮ ਲਗਾ ਦਿਓ ਕਿ ਜੀ ਇਹ ਤਾਂ ਕੋਈ ਰਾਜਨੀਤੀ ਦਾ ਸ਼ਿਕਾਰ ਹੋ ਗਏ ਨੇ, ਜਾਂ ਸਬੂਤ ਦੇਣ ਕੋਈ। ਸਾਨੂੰ ਸਮਾਂ ਹੀ ਨਹੀਂ ਮਿਲਿਆ, ਪ੍ਰੋਬਲਮ ਤਾਂ ਇਹੀ ਸੀ, ਇੱਕ ਵਾਰੀ ਵੀ ਨਹੀਂ ਮਿਲਿਆ। ਪਹਿਲੇ 10-12 ਦਿਨ ਪਹਿਲਾਂ ਮੈਂ ਫੋਨ ਕੀਤਾ ਤਦ ਕਹਿੰਦੇ ਜੀ ਬਾਹਰ ਆ, ਤੇ ਜਦੋਂ ਮੈਂ ਆ ਕੇ ਕਾਲ ਕਰਦੀ ਹਾਂ ਤਾਂ ਕੋਈ ਕਾਲ ਨਹੀਂ ਸੀ। ਜਦੋਂ ਮੈਂ ਥਾਣੇ ਦੇ ਵਿੱਚ ਹੀ ਬੈਠੇ ਸੀ, ਜਦੋਂ ਆਪਣੇ SHO ਸਾਹਿਬ ਮੈਨੂੰ ਕਹਿੰਦੇ ਸੀ ਕਿ ਤੁਸੀਂ ਗੱਲ ਕਰ ਲਓ MLA ਸਾਹਿਬ ਨਾਲ, ਮੈਂ ਕਾਲ ਕੀਤੀ ਦੋ ਵਾਰੀ, ਨਹੀਂ ਉੱਥੇ ਕੋਈ ਉਹਨਾਂ ਨੇ ਰਿਸਪੌਂਸ ਦਿੱਤਾ ਕਾਲ ਦਾ। ਦੇਖੋ, ਅਸੀਂ ਕਿਤੇ ਇਹ ਨਹੀਂ ਮੰਗ ਕੀਤੀ ਅੱਜ ਵੀ ਕਿ ਜੀ ਸਾਡੀ ਵਕੀਲ ਸਾਹਿਬ ਦੇ ਉੱਤੇ ਗੇਟ ਲਗਵਾਇਆ ਜਾਵੇ। ਸਾਡੀ ਮੰਗ ਸਿੰਪਲ ਸੀ ਕਿ ਜੋ ਕੋਰਟ ਫੈਸਲਾ ਕਰੇਗੀ ਦੋਨਾਂ ਧਿਰਾਂ ਨੂੰ ਮਨਜ਼ੂਰ ਹੋਣਾ ਚਾਹੀਦਾ ਜਾਂ ਐਮੀਕੇਬਲੀ ਸੈਟਲ ਹੋ ਜਾਏ। ਇਸ ਦੇ ਵਿੱਚ ਤਾਂ ਕੋਈ ਸਾਡੇ ਵੱਲੋਂ ਕੋਈ ਧੱਕਾ ਨਹੀਂ ਹੈ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਆਮ ਆਦਮੀ ਪਾਰਟੀ ਦੇ ਵਿਧਾਇਕ MLA ਹਮੇਸ਼ਾ ਚਰਚਾ ਦੇ ਵਿੱਚ ਰਹਿੰਦੇ ਨੇ ਤੇ ਪਿਛਲੇ ਦਿਨਾਂ ਦੇ ਵਿੱਚ ਚਰਚਾ ਸੰਗਰੂਰ ਤੋਂ MLA Narinder Kaur Bharaj ਹੋਰਾਂ ਦੀ ਵੀ ਹੁੰਦੀ ਹੈ। ਚਰਚਾ ਇਸ ਕਰਕੇ ਹੁੰਦੀ ਆ ਕਿ ਵਕੀਲਾਂ ਦੇ ਵੱਲੋਂ ਹੀ ਉਹਨਾਂ ਦੇ ਖਿਲਾਫ ਧਰਨਾ ਲਾ ਦਿੱਤਾ ਜਾਂਦਾ ਹੈ। ਇਸੇ ਰੋਸ ਦੇ ਵਿੱਚ ਹਰਪਾਲ ਚੀਮਾ ਹੋਰਾਂ ਦੀ ਗੱਡੀ ਤੱਕ ਜਿਹੜੀ ਆ ਉਹ ਰੋਕੀ ਜਾਂਦੀ ਹੈ ਤੇ ਜਦੋਂ ਇਸ ਦੇ ਬਾਰੇ ਨਰਿੰਦਰ ਕੌਰ ਭਰਾਜ ਹੋਰਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਨਰਿੰਦਰ ਕੌਰ ਭਰਾਜ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਦੋ ਲੋਕਾਂ ਦਾ ਆਪਸੀ ਮਸਲਾ ਆ, ਇਸ ਨੂੰ ਜਾਣ ਬੁੱਝ ਕੇ ਜਿਹੜੀ ਹੈਗੀ ਆ ਉਹ ਰਾਜਨੀਤਿਕ ਰੰਗਤ ਦਿੱਤੀ ਜਾ ਰਹੀ ਆ। ਮਸਲਾ ਕੀ ਆ ਤੇ ਕਿਉਂ MLA ਨੂੰ ਇਹ ਲੱਗਦਾ ਹੈ ਕਿ ਇਸ ਨੂੰ ਰਾਜਨੀਤਿਕ ਰੰਗਤ ਜਾਣਬੁੱਝ ਕੇ ਦਿੱਤੀ ਜਾ ਰਹੀ ਹੈ, ਇਸ ਤੇ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਐਡਵੋਕੇਟ ਸੁਖਜਿੰਦਰ ਸਿੰਘ ਢੀਂਡਸਾ ਹੋਣਗੇ, ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ। ਸਭ ਤੋਂ ਪਹਿਲਾਂ ਪ੍ਰਧਾਨ ਸਾਹਿਬ ਦਾ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਪ੍ਰਧਾਨ ਜੀ, ਸਵਾਗਤ RMB television.
Thank you ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਪ੍ਰਧਾਨ ਜੀ, ਪਹਿਲਾਂ ਤਾਂ ਜੋ ਤੁਸੀਂ ਧਰਨਾ ਲਾਉਣੇ ਹੋ, ਉਸ ਧਰਨਾ ਲਾਉਣ ਦੀ ਜ਼ਰੂਰਤ ਕਿਉਂ ਪੈਂਦੀ ਹੈ? ਅਸਲ ਦੇ ਵਿੱਚ ਮਸਲਾ ਕੀ ਹੈ, ਉਹ ਮਸਲੇ ਤੋਂ ਜਾਣੂ ਕਰਵਾਓ।
ਹਾਂ, ਮੈਂ ਮਸਲਾ ਤੁਹਾਨੂੰ ਡਿਟੇਲ ਦੇ ਵਿੱਚ ਦੱਸਦਾ। ਸਾਡੇ ਇੱਕ ਵਕੀਲ ਸਾਹਿਬ ਨੇ ਤੇ ਉਹਨਾਂ ਨੇ ਇੱਕ ਪਲਾਟ ਲਿਆ ਸੀ ਉਸ ਕਲੋਨੀ ਦੇ ਵਿੱਚ ਜਿੱਥੇ ਮੈਡਮ ਨਰਿੰਦਰ ਕੌਰ ਭਰਾਜ ਖੁਦ ਰਹਿ ਰਹੇ ਨੇ, ਉਸ ਗਲੀ ਦੇ ਵਿੱਚ ਜਿਨ੍ਹਾਂ ਦੀ ਕੋਠੀ ਹੈ, ਉਹ ਕਿਰਾਏ ਦੇ ਉੱਤੇ, ਮੇਰੇ ਖਿਆਲ ਦੇ ਵਿੱਚ ਕਿਰਾਏ ਦੇ ਉੱਤੇ ਹੀ ਕਹਿੰਦੇ ਨੇ ਕਿ ਮੈਂ ਕਿਰਾਏ ਦੇ ਉੱਤੇ ਰਹਿ ਰਹੀ ਹਾਂ।
ਜਿੱਥੇ ਹੁਣ ਕੋਠੀ ਉਹਨਾਂ ਦੀ,
ਜਿਸ ਕਿਰਾਏ ਯਾਨੀ ਕਿ ਮਾਲਕ ਹੈ ਉਸ ਨੇ ਹੀ ਮੇਨ ਹੈ ਮਨਦੀਪ ਕੌਰ, ਅਤੇ ਉਸੇ ਗਲੀ ਦਾ ਲਾਸਟ ਪਲਾਟ ਸੀ ਜਿਹੜਾ ਸਾਡੇ ਵਕੀਲ ਸਾਹਿਬ ਨੇ ਅਤੇ ਉਸਦੇ ਪਿਤਾ ਜੀ ਨੇ ਉਹ ਪਲਾਟ ਖਰੀਦਿਆ ਸੀ।
ਜੀ ਜੀ।
ਅਤੇ ਖਰੀਦਿਆ ਵੀ ਕੋਰਟ ਦੇ ਵਿੱਚ ਔਕਸ਼ਨ ਦੇ ਰਾਹੀਂ ਖਰੀਦਿਆ ਹੋਇਆ ਉਹਨਾਂ ਨੇ, ਕੋਰਟ ਦੀ ਡਿਕਰੀ ਦੇ ਰਾਹੀਂ ਖਰੀਦਿਆ ਹੋਇਆ, ਜਦ ਕਿ ਉਸ ਦੇ ਵਿੱਚ ਵੀ ਉਹ ਗਲੀ ਵੈਸੇ ਜੋ ਕਿਉਂਕਿ ਨਕਸ਼ਾ ਬਣਦਾ ਜਦੋਂ ਆਪਾਂ ਕੋਈ ਪਲਾਟ ਖਰੀਦਦੇ ਹਾਂ ਤਾਂ ਉਹ ਪਲਾਟ ਦੇ ਨਕਸ਼ੇ ਦੇ ਵਿੱਚ ਵੀ ਉਹ ਗਲੀ ਮੌਜੂਦ ਹੈ।
ਹੂੰ। ਬਿਲਕੁਲ ਜੀ।
ਫਿਰ ਵੀ ਚਲੋ ਜਦੋਂ ਡਿਸਪਿਊਟ ਹੋਇਆ, ਕਲੋਨੀ ਵਾਲਿਆਂ ਨੇ ਥੋੜ੍ਹੀ ਐਪਰੀਹੈਂਸ਼ਨ ਸੀ ਕਿ ਪਤਾ ਨਹੀਂ ਇੱਥੋਂ ਦੀ ਇਹਨਾਂ ਨੇ ਕੋਈ ਰਾਹ ਕੱਢ ਦੇਣਾ, ਹੋਰ ਕੱਢ ਦੇਣਾ।
ਹਾਂ।
ਉਸ ਵਾਸਤੇ ਤਾਂ ਅਸੀਂ ਵੀ ਫੇਵਰ 'ਚ ਨਹੀਂ ਕਿ ਕਿਸੇ ਦੀ ਕਲੋਨੀ ਨੂੰ ਕੋਈ ਬੰਦਾ ਖਰਾਬ ਕਰੇ ਕਿ ਉਸ ਵਿੱਚ ਦੀ ਅੱਗੇ ਕੋਈ ਨਾ ਰਸਤਾ ਦੇ ਦੇ।
ਹੂੰ। ਜੀ।
ਇਸ ਕਰਕੇ ਹੀ ਮੈਂ ਮੈਡਮ ਭਰਾਜ ਨੂੰ ਕਈ ਵਾਰੀ ਫੋਨ ਕੀਤਾ ਕਿ ਮੈਡਮ ਸਾਨੂੰ ਟਾਈਮ ਦਿਓ ਅਤੇ ਆਪਾਂ ਬੈਠ ਕੇ ਇਸ ਮਸਲੇ ਦਾ ਹੱਲ ਕਰ ਲੈਂਦੇ ਹਾਂ, ਕੋਈ ਪ੍ਰੋਬਲਮ ਨਹੀਂ।
ਹੂੰ। ਹੂੰ।
ਪਹਿਲੇ ਮੈਡਮ ਕਹਿੰਦੇ ਜੀ ਮੈਂ ਉੱਥੇ ਆਪਣੀ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਸੀ ਉੱਥੇ ਬਿਜ਼ੀ ਹਾਂ, ਉਸ ਤੋਂ ਬਾਅਦ ਆ ਕੇ ਮੈਂ ਗੱਲ ਕਰਦੀ ਹਾਂ, ਬਟ ਕੋਈ ਗੱਲ ਨਹੀਂ ਹੋ ਪਾਈ।
ਹੂੰ। ਹੂੰ।
ਅਤੇ ਤਕਰੀਬਨ 5-4 ਦਿਨਾਂ ਦੀ ਉਹ ਗੱਲ ਹੈ।
ਹੂੰ।
ਤਦ ਫਿਰ ਮੈਂ ਦੁਬਾਰਾ ਯਾਨੀ ਕਿ ਇੱਕ ਦਿਨ ਮੈਨੂੰ ਵਕੀਲ ਸਾਹਿਬ ਦਾ ਫੋਨ ਆਇਆ, ਮੈਂ ਸਵੇਰੇ ਘਰੇ ਹੀ ਸੀ ਜਦੇ।
ਹੂੰ। ਹੂੰ।
ਉਹ ਕਹਿਣ ਲੱਗੇ ਕਿ ਜੀ ਅੱਜ ਫਿਰ ਉਹ ਕੰਧ ਉਸਾਰਨ ਲੱਗੇ ਪਏ ਨੇ, ਜਦ ਕਿ ਕੋਰਟ ਵੱਲੋਂ ਇਸ ਮਸਲੇ, ਕਿਉਂ ਕੋਰਟ ਦੇ ਵਿੱਚ ਕੇਸ ਚੱਲਦੇ ਸੀ, ਕੋਰਟ ਨੇ ਸਟੇਟਸ ਕੋ ਕੀਤਾ ਹੋਇਆ ਸੀ ਸਾਰਾ ਮਸਲਾ।
ਜੀ। ਹੂੰ।
ਤਾਂ ਫਿਰ ਮੈਨੂੰ ਫੋਨ ਆਇਆ ਕਿ ਜੀ ਅੱਜ ਫਿਰ ਕਲੋਨੀ ਵਾਲੇ ਉੱਥੇ ਕੰਧ ਉਸਾਰ ਰਹੇ ਨੇ ਦੁਬਾਰਾ।
ਹੂੰ।
ਮੈਂ ਫਿਰ ਫੋਨ ਕੀਤਾ ਅਤੇ ਮੈਡਮ ਕਹਿੰਦੀ ਮੈਂ ਬਾਹਰ ਹਾਂ ਜੀ 2 ਦਿਨਾਂ ਲਈ ਅਤੇ ਤੁਸੀਂ ਮੈਂ ਪਰਸੋਂ ਨੂੰ ਆ ਜਾਣਾ।
ਹੂੰ। ਹੂੰ।
ਅਤੇ ਮੈਂ ਕਿਹਾ ਮੈਡਮ ਟਾਈਮ ਦੇ ਦਿਓ ਅਤੇ ਉਹਨਾਂ ਨੂੰ ਕੰਮ ਬੰਦ ਕਰਾ ਦਿਓ, ਕੋਈ ਪ੍ਰੋਬਲਮ ਨਹੀਂ, ਤੁਸੀਂ 2 ਦਿਨਾਂ ਬਾਅਦ ਆਉਂਗੇ, ਆਪਾਂ ਬੈਠਾਂਗੇ, ਮੈਨੂੰ ਯਕੀਨ ਹੈ ਕਿ ਆਪਾਂ ਇਸ ਮਸਲੇ ਨੂੰ ਹੱਲ ਕਰ ਦਿਆਂਗੇ।
ਹੂੰ।
ਅਤੇ ਕਹਿੰਦੇ ਕੋਈ ਗੱਲ ਨਹੀਂ, ਬਟ ਨਹੀਂ। ਅਤੇ ਉਹਨਾਂ ਨੇ ਨੈਕਸਟ ਡੇ ਫਿਰ ਦੁਬਾਰਾ ਕੰਧ ਕਰਨੀ ਸ਼ੁਰੂ ਕਰਤੀ।
ਜੀ। ਹੂੰ।
ਦੁਪਹਿਰ ਦਾ ਟਾਈਮ ਸੀ।
ਹੂੰ।
ਮੈਂ ਫਿਰ ਦੁਬਾਰਾ SHO ਕੋਲ ਗਿਆ ਕਿ SHO ਸਾਹਿਬ ਇਸ ਇਹਦੇ ਵਿੱਚ ਸਟੇਟਸ ਕੋ ਹੋਇਆ ਹੋਇਆ, ਤੁਸੀਂ ਪਲੀਜ਼ ਮੌਕੇ 'ਤੇ ਜਾ ਕੇ ਕੰਮ ਰੁਕਵਾ ਦਿਓ ਜਾਂ ਫਿਰ ਦੂਜੀ ਪਾਰਟੀ ਨੂੰ ਇੱਥੇ ਬੁਲਾ ਲਓ, ਤੁਸੀਂ ਬੁਲਾ ਲਓ, ਅਸੀਂ ਕੋਸ਼ਿਸ਼ ਕਰਾਂਗੇ, ਪੂਰੀ ਟਰਾਈ ਕਰਾਂਗੇ ਕਿ ਇਸ ਮਸਲੇ ਨੂੰ ਆਪਾਂ ਐਮੀਕੇਬਲੀ ਸੈਟਲ ਕਰ ਦਈਏ।
ਹੂੰ। ਹੂੰ। ਜੀ। ਹੂੰ। ਹੂੰ। ਹੂੰ।
ਬਟ SHO ਸਾਹਿਬ ਦਾ ਜਿਹੜਾ ਰਵੱਈਆ ਸੀ ਜਾਂ ਇਹ ਲੱਗ ਰਿਹਾ ਸੀ ਕਿ ਉਹਦੇ ਉੱਤੇ ਪ੍ਰੈਸ਼ਰ ਹੈ MLA ਸਾਹਿਬ ਦਾ, ਇਸ ਕਰਕੇ ਕੁਛ ਨਹੀਂ ਕਰ ਪਾਇਆ।
ਹੂੰ। ਹੂੰ।
ਪਰ ਫਿਰ ਸ਼ਾਮ ਨੂੰ ਫਿਰ ਦੁਬਾਰਾ ਮੈਨੂੰ ਵਕੀਲ ਸਾਹਿਬ ਦਾ ਫੋਨ ਆਇਆ।
ਹੂੰ।
ਕਮ ਸੇ ਕਮ ਉੱਥੇ 25, 30, 40 ਵਕੀਲ ਸਾਡੇ ਹਾਜ਼ਰ ਸੀ, 4:30, 5 ਵਜੇ ਦਾ ਟਾਈਮ ਸੀ।
ਜੀ। ਹੂੰ।
ਅਤੇ ਮੈਂ ਫਿਰ ਦੁਬਾਰਾ ਮੈਨੂੰ ਕਹਿੰਦੇ ਕਿ ਜੀ ਪ੍ਰਧਾਨ ਜੀ ਸਾਨੂੰ ਪਤਾ ਚੱਲਿਆ ਕਿ ਜੀ ਮੈਡਮ ਨੇ EO ਨੂੰ, ਮਿਊਨਸੀਪਲ ਕਮੇਟੀ ਦੇ EO ਨੂੰ ਫੋਨ ਕਰਤਾ ਕਿ ਤੁਸੀਂ ਅੱਜ ਹੀ ਇੱਥੇ ਗਲੀ ਦੇ ਵਿੱਚ ਕੰਧ ਕੱਢ ਕੇ ਆਓ।
ਹੂੰ। MLA ਭਰਾਜ ਨੇ।
ਹਾਂਜੀ, ਦੱਸਣ ਮੁਤਾਬਕ।
ਹੂੰ। ਜੀ।
ਅਤੇ ਮੈਂ ਫਿਰ ਦੁਬਾਰਾ ਮੈਡਮ, ਮੈਂ ਕਿਹਾ ਮੈਂ ਇੱਥੇ ਹੀ ਆ ਜਾਂਦਾ, ਉਹਨਾਂ ਦੇ ਸਾਹਮਣੇ ਮੈਂ ਫੋਨ ਲਗਾਇਆ, ਮੇਰਾ ਫੋਨ 2 ਵਾਰੀ ਅਟੈਂਡ ਨਹੀਂ ਕੀਤਾ।
ਹੂੰ। ਹੂੰ।
ਅਤੇ ਫਿਰ ਉਹਨਾਂ ਦਾ ਵਾਪਸ ਕਾਲ ਆਈ ਤਾਂ ਚਲੋ ਮੈਂ ਗੱਲ ਕਹੀ ਕਿ ਮੈਡਮ ਤੁਸੀਂ ਇਸ ਤਰ੍ਹਾਂ ਨਾ ਕਰੋ, ਤੁਸੀਂ ਸਾਡੇ ਨਾਲ ਗੱਲ ਕਰੋ, ਅਸੀਂ ਗੱਲ ਕਰਨ ਲਈ ਤਿਆਰ ਹਾਂ, ਤੁਸੀਂ ਇਹ ਕੀ ਕਰ ਰਹੇ ਹੋ?
ਹੂੰ। ਹੂੰ। ਹੂੰ।
ਕਿਉਂ ਤੁਸੀਂ ਮੈਡਮ EO ਨੂੰ ਇਹ ਫੋਨ ਕਰ ਰਹੇ ਹੋ ਕਿ ਜੀ ਤੁਸੀਂ ਕੰਧ ਕੱਢ ਕੇ ਆਓ? ਇਸ ਤਰੀਕੇ ਦੀ ਗੱਲ ਨਾ ਕਰੋ ਅਤੇ ਆਪਾਂ ਬੈਠ ਕੇ।
ਹੂੰ। ਹੂੰ।
ਬਟ ਮੈਡਮ ਦਾ ਜਿਹੜਾ ਚਲੋ ਮੌਕੇ ਦੀ ਵੇ ਆਫ ਟਾਕ ਸੀ, ਉਹ ਜ਼ਿਆਦਾ ਹੀ ਸ਼ਬਦਾਵਲੀ ਦੇ ਵਿੱਚ ਕਾਫੀ ਹੇਰ ਫੇਰ ਹੋ ਗਿਆ।
ਹੂੰ। ਹੂੰ।
ਕਹਿੰਦੀ ਜੀ ਮੈਂ MLA ਹਾਂ ਜੀ, ਮੈਂ ਦੇਖਣਾ ਹੈ ਜੀ, ਹੋਰ ਵੀ ਕਾਫੀ ਗੱਲਾਂ ਚਲੋ ਇਸ ਤਰੀਕੇ ਦੀਆਂ ਹੋਈਆਂ ਉੱਥੇ।
ਹੂੰ।
ਅਤੇ ਮੈਂ ਵੀ ਫਿਰ ਕਿਹਾ ਕਿ ਮੈਡਮ ਸਾਨੂੰ ਸ਼ਰੇਆਮ ਹੁਣ ਪਤਾ ਚੱਲ ਰਿਹਾ ਕਿ ਇਸ ਮਸਲੇ ਦੇ ਪਿੱਛੇ ਤੁਸੀਂ ਇੰਟਰਫੀਅਰ ਕਰ ਰਹੇ ਹੋ, ਪਲੀਜ਼ ਨਾ ਕਰੋ, ਅਦਰਵਾਈਜ਼ ਅਸੀਂ ਧਰਨਾ ਲਗਾ ਦੇਣਾ।
ਹੂੰ।
ਬਟ ਉਹਨਾਂ ਨੇ ਕਿਹਾ ਮੈਂ ਕੋਈ ਧਰਨੇ ਤੋਂ ਨਹੀਂ ਡਰਦੀ, ਤੁਹਾਡੀ ਮਰਜ਼ੀ ਹੈ ਜੋ ਕਰਨਾ, ਮੈਂ ਇਹਨਾਂ ਧਰਨਿਆਂ ਤੋਂ ਨਹੀਂ ਡਰਦੀ। ਉਸ ਕਰਕੇ ਹੀ ਫਿਰ ਸਾਨੂੰ ਅਗਲੇ ਨੈਕਸਟ ਡੇ ਵਾਸਤੇ ਅਸੀਂ ਨੇ ਬਾਰ ਦੀ ਮੀਟਿੰਗ ਕੀਤੀ।
ਹੂੰ।
ਬਾਰ ਦੀ ਮੀਟਿੰਗ ਦੇ ਵਿੱਚ ਪਹਿਲਾਂ ਅਸੀਂ ਨੇ ਮੈਡਮ, ਕਿਉਂਕਿ ਸਾਡੀ ਬਾਰ ਦੀ ਮੈਂਬਰ ਸੀ, ਉਹਨੂੰ ਡੀਬਾਰ ਕੀਤਾ ਅਤੇ ਫਿਰ ਅਸੀਂ ਨੇ ਆਪਣਾ ਜੋ ਸਾਰਾ ਧਰਨਾ ਲਗਾਉਣ ਵਾਸਤੇ ਅਸੀਂ ਇੱਥੇ ਪੂਨੀਆ ਟਾਵਰ ਕੋਲੇ ਆ ਕੇ ਆਪਣਾ ਧਰਨਾ ਲਗਾਇਆ ਸੀ।
ਅੱਛਾ, ਇਹ ਦੱਸਿਓ, ਜਿਵੇਂ ਉਸ ਵੇਲੇ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ MLA ਵਾਲੀ ਈਗੋ ਮੈਡਮ ਦੇ ਵਿੱਚ ਬੋਲ ਰਹੀ ਸੀ, ਜਿਵੇਂ ਤੁਸੀਂ ਕਿਹਾ ਕਿ ਕਿਉਂਕਿ ਤੁਸੀਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਹੋ, ਇੱਕ ਪ੍ਰੈਜ਼ੀਡੈਂਟ ਦੇ ਨਾਲ ਵੀ ਉਹ ਗੱਲ ਕਰ ਰਹੇ ਸੀ, ਹਾਲਾਂਕਿ ਖੁਦ ਉਹ ਬਾਰ ਦੇ ਮੈਂਬਰ ਨੇ, ਤੇ ਨਾਲ ਹੀ ਨਾਲ ਉਹ ਇੱਕ ਵਕੀਲ ਦੇ ਨਾਲ ਵੀ ਉਹਨਾਂ ਦੇ ਵੱਲੋਂ ਗੱਲ ਕੀਤੀ ਜਾ ਰਹੀ ਸੀ, ਚਾਹੇ ਉਹ ਅੱਜ ਵਿਧਾਇਕ ਬਣ ਗਏ ਨੇ। ਤੁਹਾਨੂੰ ਲੱਗਾ ਕਿ ਇੱਕ MLA ਵਾਲੀ ਈਗੋ ਧੌਣ ਦੇ ਵਿੱਚ ਜਿਵੇਂ ਕਿ ਉਹ ਚੀਜ਼ ਝਲਕੀ ਜਦੋਂ ਤੁਹਾਡੇ ਨਾਲ ਗੱਲ ਕੀਤੀ ਉਹਨਾਂ ਨੇ?
ਉਹੀ ਮੇਨ ਸੀ ਅਸਲ ਦੇ ਵਿੱਚ, ਕਿਉਂਕਿ ਇਨ ਵਕੀਲ ਸਾਹਿਬਾਨਾਂ ਦੇ ਸਾਹਮਣੇ ਜਦੋਂ ਇੱਕ ਪ੍ਰਧਾਨ ਫੋਨ ਕਰ ਰਿਹਾ ਅਤੇ ਉੱਥੇ MLA ਭਰਾਜ ਇਸ ਤਰੀਕੇ ਨਾਲ ਬੋਲ ਰਹੇ ਨੇ ਜਿੱਥੋਂ ਈਗੋ ਸਾਫ਼ ਸਪਸ਼ਟ ਦਿਸ ਰਹੀ ਸੀ। ਯਾਨੀ ਕਿ ਉਹਨਾਂ ਦਾ ਇਹ ਨਹੀਂ ਸੀ ਕਿ ਕੋਈ ਗੱਲ ਨਹੀਂ ਪ੍ਰਧਾਨ ਜੀ, ਮੈਂ ਆ ਕੇ ਇਸ ਮਸਲੇ ਨੂੰ ਹੱਲ ਕਰ ਦਾਂਗੇ ਜਾਂ ਮੈਂ ਕਿਸੇ ਡਿਊਟੀ ਲਗਾਉਣੀ ਹੈ, ਤੁਹਾਨੂੰ ਮਿਲਦੇ ਨੇ ਅਤੇ ਉੱਥੇ ਗੱਲ ਕਰਾਂਗੇ। ਨਹੀਂ, ਕੋਈ ਇਹੋ ਜਿਹਾ ਉਹਨਾਂ ਦਾ ਨਹੀਂ ਸੀ, ਬਲਕਿ ਇਸ ਮਸਲੇ ਨੂੰ ਇਹ ਲੱਗਦਾ ਸੀ ਕਿ ਤੂਲ ਦੇ ਰਹੇ ਨੇ, ਜਾਣਬੁੱਝ ਕੇ ਤੂਲ ਦੇ ਰਹੇ ਨੇ, ਜਾਂ ਫਿਰ ਇਹ ਕਹਿ ਰਹੇ ਸੀ ਕਿ ਕਲੋਨੀ ਦੇ ਵਿੱਚ ਮੈਂ ਰਹਿ ਰਹੀ ਹਾਂ, ਮੇਰੀ ਉੱਥੇ ਚੱਲਣੀ ਹੈ, ਮੈਂ ਇਹ ਕੰਧ ਤਾਂ ਕਢਵਾ ਕੇ ਹੀ ਹਟਣੀ ਹੈ। ਜਾਂ ਉਹਨਾਂ ਨੂੰ ਮੈਨੂੰ ਲੱਗਦਾ ਕਿ ਜਾਂ ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਹੋਣਾ ਕਿ ਸਾਡੇ ਵਕੀਲ ਸਾਹਿਬ ਗਲਤ ਨੇ, ਜਾਂ ਦੂਜੀ ਪਾਰਟੀ ਨੇ ਉੱਥੇ ਉਹਦੇ ਕੰਨ ਦੇ ਵਿੱਚ ਇਹੀ ਗੱਲ ਕੀਤੀ ਹੋਣੀ ਕਿ ਜੀ ਜਚਾ ਰੱਖਿਆ ਹੋਣਾ ਕਿ ਵਕੀਲ ਸਾਹਿਬ ਗਲਤ ਨੇ, ਤਾਂ ਕਰਕੇ ਉਹਨਾਂ ਦੀ ਇੰਨੀ ਜ਼ਿਆਦਾ ਜ਼ੋਰ ਨਾਲ ਕਹਿ ਸਕਦੇ ਹਾਂ ਆਪਾਂ ਆਪਣੇ MLA ਦੀ ਜਿਹੜੀ ਪਾਵਰ ਸੀ ਉੱਥੇ ਦਿਖਾ ਰਹੇ ਸੀ।
ਅੱਛਾ, ਇਹ ਦੱਸੋ, ਜਿਵੇਂ ਤੁਸੀਂ ਕਿਹਾ 2 ਤੋਂ 3 ਵਾਰ ਤੁਹਾਡੇ ਵੱਲੋਂ ਕਾਲਸ ਕੀਤੀਆਂ ਗਈਆਂ, ਇੱਕ ਵਾਰੀ ਉਹ ਜ਼ਿਮਨੀ ਚੋਣ ਦੇ ਵਿੱਚ ਰੁੱਝੇ ਹੋਏ ਸੀ, ਫਿਰ ਉਹ ਕਹਿੰਦੇ ਨੇ ਕਿ ਮੈਂ 2 ਦਿਨ ਬਾਅਦ ਆ ਕੇ ਮਿਲਦੀ ਹਾਂ। ਇਸ ਮਸਲੇ ਤੇ MLA ਭਰਾ ਜਦੋਂ ਤੁਹਾਡੇ ਵੱਲੋਂ 2-3 ਵਾਰ ਕਾਲ ਹੋਈ, ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਦੇ ਵੱਲੋਂ ਕਾਲ ਹੋਈ ਹੋਵੇ, ਸੁਭਾਵਿਕ ਤੌਰ ਤੇ ਬਣਦਾ ਇੱਕ ਵਿਧਾਇਕ ਦਾ ਕਿ ਯਾਰ ਜਾ ਕੇ ਘੱਟੋ ਘੱਟ ਮਿਲਿਆ ਜਾਵੇ, ਮਸਲਾ ਸੁਣਿਆ ਜਾਵੇ। ਵਿਧਾਇਕ ਸਾਹਿਬ ਤੁਹਾਡੇ ਕੋਲੇ ਆ ਕੇ, ਵਕੀਲਾਂ ਕੋਲ ਆ ਕੇ ਮਸਲਾ ਸੁਣਿਆ ਉਹਨਾਂ ਨੇ ਇੱਕ ਵਾਰ ਵੀ?
ਅਸੀਂ ਤਾਂ ਉਹਨਾਂ ਨੂੰ ਇਹ ਵੀ ਨਹੀਂ ਕਹਿ ਰਹੇ ਕਿ ਤੁਸੀਂ ਆਓ, ਮੈਂ ਤਾਂ ਇਹ ਮੰਗ ਰਿਹਾ ਕਿ ਅਸੀਂ ਸਾਨੂੰ ਬੁਲਾਓ, ਅਸੀਂ ਆਉਣ ਲਈ ਤਿਆਰ ਹਾਂ। ਇਹ ਨਹੀਂ ਹੈ ਕਿ ਜੀ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਬਾਰ ਦੇ ਵਿੱਚ ਆਓ ਅਤੇ ਮਸਲੇ ਨੂੰ ਨਿਬੇੜ ਕੇ ਜਾਓ। ਅਸੀਂ ਕਹਿ ਰਹੇ ਸੀ ਕਿ ਮੈਡਮ ਸਾਨੂੰ ਟਾਈਮ ਦਿਓ, ਅਸੀਂ ਤੁਹਾਡੀ ਕੋਠੀ ਆ ਜਾਂਦੇ ਹਾਂ, ਉੱਥੇ ਆਪਣੀ ਕਲੋਨੀ ਵਾਲਿਆਂ ਨੂੰ ਬੁਲਾ ਲਓ, ਆਪਾਂ ਜੋ ਵੀ ਮਸਲਾ ਸਹੀ ਹੈ, ਜੋ ਰੀਜਨੇਬਲ ਉੱਥੇ ਲੱਗਦਾ ਰੀਜ਼ਨ ਕੀ ਨੇ, ਕਿਉਂ ਉਹ ਰੋਕ ਰਹੇ ਨੇ ਸਾਡੇ ਵਕੀਲ ਸਾਹਿਬ ਨੂੰ ਗੇਟ ਲਗਾਉਣ ਤੋਂ, ਜੇਕਰ ਉਹਨਾਂ ਦੀ ਗੱਲ ਦੇ ਵਿੱਚ ਕੋਈ ਸੱਚਾਈ ਲੱਗਦੀ ਹੈ, ਅਸੀਂ ਮੌਕੇ 'ਤੇ ਹੀ ਸਮਾਧਾਨ ਕਰਾਂਗੇ, ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਰਿਕੁਐਸਟ ਕਰ ਰਹੇ ਸੀ।
ਤੇ ਫਿਰ ਤੁਹਾਨੂੰ ਸਮਾਂ ਤੱਕ ਨਹੀਂ ਦਿੱਤਾ ਗਿਆ?
ਨਹੀਂ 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 ਜੀ, ਬਿਲਕੁਲ ਸਾਨੂੰ ਸਮਾਂ ਹੀ ਨਹੀਂ ਮਿਲਿਆ। ਪ੍ਰੋਬਲਮ ਤਾਂ ਇਹੀ ਸੀ, ਇੱਕ ਵਾਰੀ ਵੀ ਨਹੀਂ ਮਿਲਿਆ।
ਹਾਂ,
ਪਹਿਲੇ 10-12 ਦਿਨ ਪਹਿਲਾਂ ਮੈਂ ਫੋਨ ਕੀਤਾ, ਤਦ ਕਹਿੰਦੇ ਜੀ ਬਾਹਰ ਆ, ਅਤੇ ਜਦੋਂ ਮੈਂ ਆ ਕੇ ਕਾਲ ਕਰਦੀ ਹਾਂ ਤਾਂ ਕੋਈ ਕਾਲ ਨਹੀਂ ਸੀ। ਜਦੋਂ ਦੂਸਰੀ ਪਾਰਟੀ ਵਾਲੇ ਉੱਥੇ ਧੱਕਾ ਕਰ ਰਹੇ, ਜਦੋਂ ਵਕੀਲ ਸਾਹਿਬ ਮੈਨੂੰ ਦੱਸਦੇ ਸੀ ਕਿ ਹੁਣ ਉੱਥੇ ਕੰਧ ਦੁਬਾਰਾ ਕੱਢਣਾ, ਮੈਂ ਫੋਨ ਕਰਦਾ ਸੀ।
ਓਕੇ।
ਇਹ ਗੱਲ ਸੀ ਅਸਲ ਦੇ ਵਿੱਚ। ਅਤੇ ਫਿਰ ਫੋਨ ਨਹੀਂ ਚੱਕਣਾ। ਜਦੋਂ ਮੈਂ ਥਾਣੇ ਦੇ ਵਿੱਚ ਵੀ ਬੈਠੇ ਸੀ, ਜਦੋਂ ਆਪਣੇ SHO ਸਾਹਿਬ ਮੈਨੂੰ ਕਹਿੰਦੇ ਸੀ ਕਿ ਤੁਸੀਂ ਗੱਲ ਕਰ ਲਓ MLA ਸਾਹਿਬ ਨਾਲ, ਮੈਂ ਕਾਲ ਕੀਤੀ ਦੋ ਵਾਰੀ, ਨਹੀਂ ਉੱਥੇ ਕੋਈ ਉਹਨਾਂ ਨੇ ਰਿਸਪੋਂਸ ਦਿੱਤਾ ਕਾਲ ਦਾ। ਤਦ ਜਾ ਕੇ ਇਹ ਮਸਲਾ ਹੋਰ ਥੋੜ੍ਹਾ ਗੰਭੀਰ ਬਣ ਗਿਆ, ਜਦੋਂ ਸਾਨੂੰ SHO ਸਾਹਿਬ ਕਹਿਣ ਲੱਗਿਆ ਕਿ ਜੀ ਤੁਸੀਂ ਕੰਟੈਂਪਟ ਫਾਈਲ ਕਰ ਲਿਓ, ਇਸ ਤਰ੍ਹਾਂ ਕਰ ਲਿਓ, ਤੁਸੀਂ ਆਪ ਗੱਲ ਕਰਕੇ ਦੇਖ ਲਓ MLA ਸਾਹਿਬ ਨਾਲ। ਫਿਰ ਮੈਨੂੰ ਲੱਗਿਆ ਕਿ ਇਸ ਦੇ ਉੱਤੇ ਆਪਣੇ SHO ਸਾਹਿਬ ਦੇ ਉੱਤੇ MLA ਸਾਹਿਬ ਦਾ ਕਾਫੀ ਪ੍ਰੈਸ਼ਰ ਹੈ, ਇਹ ਕੁਛ ਇਸ ਮਸਲੇ ਨੂੰ ਨਿਬੇੜ ਨਹੀਂ ਸਕਦੇ।
ਪ੍ਰਧਾਨ ਸਾਹਿਬ, ਫਿਰ ਇਹ ਤਾਂ ਸਿੱਧਮ ਸਿੱਧਾ MLA ਦਾ ਧੱਕਾ ਹੋ ਗਿਆ।
ਬਿਲਕੁਲ ਬਿਲਕੁਲ ਕਹਿ ਸਕਦੇ ਹਾਂ ਆਪਾਂ ਕਿ ਜੀ ਉਹਨਾਂ ਨੇ MLA ਸਾਹਿਬ ਨੇ ਇਸ ਮਸਲੇ ਦੇ ਵਿੱਚ ਆਪਣੇ MLA ਦਾ ਯਾਨੀ ਕਿ ਦੁਰਉਪਯੋਗ ਕੀਤਾ ਮੈਨੂੰ ਲੱਗ ਰਿਹਾ।
ਅੱਛਾ, ਪਰ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਇਸ ਪੱਖ ਤੋਂ ਵੀ ਮਿਲ ਲੈਣਾ ਚਾਹੀਦਾ ਸੀ? ਚਲੋ ਠੀਕ ਆ, ਅੱਜ ਉਹ ਵਿਧਾਇਕ ਬਣ ਗਏ, MLA ਬਣ ਗਏ, ਪਰ ਆਫਟਰ ਆਲ ਉਹ ਵੀ ਤਾਂ ਆਪ ਕਹਿੰਦੇ ਨੇ ਕਿ ਮੈਂ ਵਕੀਲ ਹਾਂ, ਮੈਂ ਬਾਰ ਦੀ ਮੈਂਬਰ ਮੈਂ ਵੀ ਹਾਂ। ਤੁਹਾਨੂੰ ਨਹੀਂ ਲੱਗਦਾ ਕਿ ਇਸ ਪੱਖ ਤੋਂ ਹੀ, ਇਸ ਪੱਖ ਨੂੰ ਹੀ ਮਾੜਾ ਜਿਹਾ ਨਰਮ ਰੱਖ ਕੇ ਮਿਲ ਲੈਂਦੇ ਕਿ ਯਾਰ ਕੋਈ ਨਹੀਂ, ਉਹਨਾਂ ਵਕੀਲਾਂ ਦੇ ਨਾਲ ਤਾਂ ਮੈਂ ਵੀ ਕੰਮ ਕੀਤਾ, ਮੇਰੀ ਕਿਹੜਾ ਕੋਈ ਨਿੱਜੀ ਦੁਸ਼ਮਣੀ ਉਹਨਾਂ ਦੇ ਨਾਲ?
ਬਿਲਕੁਲ ਬਿਲਕੁਲ ਚਾਹੀਦਾ ਸੀ। ਜਿਸ ਸੰਸਥਾ ਦੇ ਵਿੱਚ ਤੁਸੀਂ ਖੁਦ ਉਸ ਸੰਸਥਾ ਦੇ ਮੈਂਬਰ ਹੋ, ਜਦੋਂ ਉਸ ਸੰਸਥਾ ਦਾ ਕੋਈ ਵੀ ਮੁਖੀ ਹੋਵੇ, ਮੈਂ ਕਹਿੰਦਾ ਮੈਂ ਕੱਲ੍ਹ ਨੂੰ ਕੋਈ ਹੋਰ ਹੈ ਅਤੇ ਉਹ ਤੁਹਾਨੂੰ ਫੋਨ ਕਰ ਰਿਹਾ, ਮਿਲਣ ਲਈ ਗੱਲ ਕਰ ਰਿਹਾ, ਤਾਂ ਉੱਥੇ ਟਾਈਮ ਦੇਣਾ ਚਾਹੀਦਾ, ਕਿਉਂਕਿ ਜਿਹੜੀ ਸੰਸਥਾ ਦੇ ਤੁਸੀਂ ਖੁਦ ਆਪ ਮੈਂਬਰ ਹੋ।
ਜਿਵੇਂ ਤੁਸੀਂ ਹੁਣ ਗੱਲ ਕਰ ਰਹੇ ਹੋ ਕਿ ਉੱਥੇ ਦਰਵਾਜ਼ਾ ਕੱਢਣ ਤੋਂ ਰੋਕਿਆ ਜਾ ਰਿਹਾ ਤੁਹਾਡੇ ਵਕੀਲ ਸਾਹਿਬ ਨੂੰ, ਗੇਟ ਲਗਾਉਣ ਤੋਂ ਰੋਕਿਆ ਜਾ ਰਿਹਾ, ਜਿਹੜੀ ਦੂਜੀ ਧਿਰ ਆ ਉਹ ਕਹਿੰਦੀ ਕੀ ਆ?
ਗੇਟ ਲਗਾਓ।
ਜਿਹੜਾ ਹੁਣ ਨਕਸ਼ ਜੋ ਜਦੋਂ ਤੁਸੀਂ ਕਿਹਾ ਵੀ ਨਕਸ਼ਾ ਜਦੋਂ ਵੀ ਖਰੀਦਿਆ ਜਾਂਦਾ ਹੈ, ਨਕਸ਼ੇ ਦੇ ਵਿੱਚ ਗਲੀ ਜਿਹੜੀ ਲੱਗੀ ਹੋਈ, ਦੂਜੀ ਧਿਰ ਕਿਸ ਗੱਲ ਤੇ ਅੜੀ ਹੋਈ ਆ ਕਿ ਅਸੀਂ ਗੇਟ ਜਿਹੜਾ ਉਹ ਕਿਉਂ ਨਹੀਂ ਲਾਉਣ ਦੇਣਾ?
ਹਾਂ, ਜਦੋਂ ਮੈਂ ਵੀ ਜਾ ਕੇ ਉੱਥੇ ਉਸ ਦਿਨ ਗਏ ਸੀ ਤਾਂ ਉਹਨਾਂ ਦਾ ਮੇਨ ਇਹੀ ਸੀ ਕਿ ਜੀ ਵਕੀਲ ਸਾਹਿਬ ਨੇ ਜਿਹੜਾ ਇਹ ਪਲੋਟ ਲਿਆ, ਇਹਨਾਂ ਨੇ ਪਲੋਟ ਵਿੱਚ ਦੀ ਅੱਗੇ ਖੇਤਾਂ ਨੂੰ ਰਸਤਾ ਦੇ ਦੇਣਾ।
ਓਕੇ,
ਪਹਿਲੀ ਗੱਲ ਤਾਂ ਜੇ ਤੁਸੀਂ ਦੇਖੋਗੇ, ਉਹ ਪਲਾਟ ਜਾ ਕੇ ਦੇਖ ਕੇ ਆਇਓ, ਉਸ ਪਲਾਟ ਦੇ ਅੱਗੇ ਵੀ ਕੋਈ ਖੇਤ ਨਹੀਂ ਹੈਗੇ ਅਤੇ ਉਸ ਪਲਾਟ ਦੀ ਬਾਉਂਡਰੀ ਵਾਲ ਬਣੀ ਹੋਈ ਹੈ।
ਠੀਕ ਹੈ, ਠੀਕ ਹੈ।
ਫਿਰ ਵੀ ਮੈਂ ਕਿਹਾ ਕਿ ਦੇਖੋ, ਇਸ ਦੀ ਬਾਉਂਡਰੀ ਵਾਲ ਬਣੀ ਹੋਈ ਹੈ, ਇਸ ਬਾਉਂਡਰੀ ਵਾਲ ਨੂੰ ਅਸੀਂ ਉੱਚੀ ਚੁਕਵਾ ਦਿੰਦੇ ਹਾਂ। ਕੋਰਟ ਦੇ ਵਿੱਚ ਕੇਸ ਚੱਲਦਾ, ਉਹਨੂੰ ਆਪਾਂ ਲੋਕ ਅਦਾਲਤ 'ਚ ਰਖਾ ਕੇ ਤੁਹਾਡੇ ਹੱਕ ਦੇ ਵਿੱਚ ਇਸ ਤਰੀਕੇ ਦੀ ਡਿਕਰੀ ਕਰਵਾ ਦਿੰਦੇ ਹਾਂ ਕਿ ਜੀ ਇਹ ਇਥੋਂ ਦੀ ਕੋਈ ਅੱਗੇ ਰਸਤਾ ਨਹੀਂ ਦੇ ਸਕਦਾ, ਆਪਣਾ ਇੱਕ ਮਕਾਨ ਬਣਾਉਣਾ। ਇੱਕ ਉਹਨਾਂ ਦੀ ਐਪਰੀਸ਼ੀਏਸ਼ਨ ਇਹ ਸੀ ਕਿ ਜੀ ਸਾਡੀ ਕਲੋਨੀ ਵੱਡੀ ਕਲੋਨੀ ਹੈ ਅਤੇ ਚੰਗੀ ਕਲੋਨੀ ਹੈ ਅਤੇ ਜਿਹੜੇ ਆਪਣੇ ਮਕਾਨ ਵੀ ਨੇ ਚੰਗੇ, ਯਾਨੀ ਕਿ ਏਰੀਏ ਦੇ ਵਿੱਚ ਬਣੇ ਹੋਏ ਨੇ, ਜਿਵੇਂ ਕਿਸੇ ਦਾ 400 ਗਜ਼ ਦੇ ਵਿੱਚ, 500 ਦੇ ਵਿੱਚ, ਛੋਟਾ ਮਕਾਨ ਨਹੀਂ ਹੈ। ਬਟ ਉਹਨਾਂ ਨੂੰ ਇਹ ਸੀ ਕਿ ਜੀ ਇਹਨਾਂ ਨੇ ਫਿਰ ਕੀ ਕਰਨਾ, 250 ਦਾ ਪਲਾਟ ਇਹਦੇ 'ਚ 50 50 100 100 ਗਜ਼ ਦੇ ਕਿਤੇ ਪਲਾਟ ਕੱਟ ਕੇ ਛੋਟੇ ਨਾ ਬਣਾ ਦੇ। ਮੈਂ ਉਹ ਵੀ ਜ਼ਿੰਮੇਵਾਰੀ ਲੈ ਲਈ ਸੀ ਕਿ ਨਹੀਂ ਤਾਂ ਇੱਕ ਮਕਾਨ ਬਣਾਉਣਾ ਇਹਨਾਂ ਨੇ, ਆਪਣਾ ਮਕਾਨ ਬਣਾਉਣਾ ਅਤੇ ਇਹ ਨਹੀਂ ਹੋ ਸਕਦਾ ਕਿ ਇਸ ਮਕਾਨ ਵਿੱਚ ਦੀ। ਬਲਕਿ ਮੇਰੀ ਪਾਰਟੀ ਨੇ, ਸਾਡੇ ਵਕੀਲ ਸਾਹਿਬ ਨੇ ਮੈਨੂੰ ਇੰਸ਼ੋਰੈਂਸ ਦਿੱਤੀ ਕਿ ਪ੍ਰਧਾਨ ਜੀ, ਜੇ ਤੁਸੀਂ ਇਹ ਵੀ ਕਹਿ ਦਿੰਦੇ ਹੋ ਕਿ ਨਾਲ ਲੱਗਦਾ ਅਸੀਂ ਪਲਾਟ ਵੀ ਨਹੀਂ ਲੈਂਦੇ ਨੈਕਸਟ ਪਲਾਟ, ਤਦ ਵੀ ਕੋਈ ਪ੍ਰੋਬਲਮ ਨਹੀਂ ਹੈ ਸਾਨੂੰ, ਅਸੀਂ ਹੋਰ ਪਲਾਟ ਵੀ ਨਹੀਂ ਲੈਂਦੇ। ਹੋਰ ਇਸ ਤੋਂ ਵੱਧ ਕੀ ਹੋ ਸਕਦਾ ਸੀ? ਲਾਸਟ ਪਲਾਟ ਹੈ, ਬਲਕਿ ਹੁਣ ਉੱਥੋਂ ਦੀ ਪਿਛਲੇ ਪਾਸਿਓਂ ਦੀ ਚੋਰ ਮੋਰੀ ਹੈ ਟੱਪਣ ਵਾਸਤੇ। ਜੇਕਰ ਇੱਥੇ ਪੂਰੀ ਦੀ ਪੂਰੀ ਯਾਨੀ ਕਿ ਉਹਨਾਂ ਦੀ ਆਪਣੀ ਬਾਉਂਡਰੀ ਵਾਲ ਬਣ ਜਾਂਦੀ ਹੈ ਤਾਂ ਕਲੋਨੀ ਤਾਂ ਬਿਲਕੁਲ ਹੀ ਬੰਦ ਹੋ ਰਹੀ ਸੀ। ਪਤਾ ਨਹੀਂ ਫਿਰ ਵੀ ਕਿਉਂ ਨਹੀਂ, ਮੈਨੂੰ ਨਹੀਂ ਲੱਗ ਰਿਹਾ ਵੀ ਵਜ੍ਹਾ ਕੀ ਅਸਲ ਦੇ ਇਹਦੇ ਵਿੱਚ, ਸ਼ਾਇਦ ਕੋਈ ਵਜ੍ਹਾ ਪੋਲੀਟੀਕਲ ਵੀ ਹੋ ਸਕਦੀ ਹੈ, ਕਿਉਂਕਿ ਜਿਹੜੇ ਸਾਡੇ ਵਕੀਲ ਸਾਹਿਬ ਨੇ ਉਹਨਾਂ ਦੇ ਫਾਦਰ ਸਾਹਿਬ ਨੇ BJP ਵੱਲੋਂ MC ਦੀ ਇਲੈਕਸ਼ਨ ਵੀ ਲੜੀ ਸੀ ਸ਼ਾਇਦ, ਜਾਂ ਤਾਂ ਇਹ ਵੀ ਹੋ ਸਕਦੀ ਹੈ, ਮੈਨੂੰ ਲੱਗਦਾ ਹਾਂਜੀ ਕਿ ਉਸ ਇਸ ਵਜ੍ਹਾ ਕਰਕੇ ਵੀ ਉੱਥੇ ਉਹਨੂੰ।
ਪਰ MLA ਸਾਹਿਬ ਦੇ ਵੱਲੋਂ ਤਾਂ ਇੱਥੋਂ ਤੱਕ ਕਹਿ ਦਿੱਤਾ ਗਿਆ, ਜਦੋਂ MLA ਸਾਹਿਬ ਤੋਂ ਜਵਾਬ ਮੰਗਿਆ ਗਿਆ ਤਾਂ ਉਹ ਕਹਿੰਦੇ ਕਿ ਤੁਹਾਡੇ ਤੇ ਇਲਜ਼ਾਮ ਲਾਉਂਦੇ ਸਿੱਧੇ ਨਜ਼ਰ ਆਉਂਦੇ ਨੇ, ਕਹਿੰਦੇ ਪ੍ਰਧਾਨ ਸਾਹਿਬ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ ਇਹ ਕੰਮ ਕਰ ਰਹੇ ਨੇ। ਮਤਲਬ ਇਹ ਕਹਿ ਰਹੇ ਸੀ ਕਿ ਕਿਸੇ ਰਾਜਨੀਤਿਕ ਲੀਡਰ ਦੀ ਉਂਗਲ ਤੇ ਪ੍ਰਧਾਨ ਸਾਹਿਬ ਚੜ੍ਹੇ ਹੋਏ ਨੇ।
ਨਹੀਂ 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 ਨਹੀਂ, ਮੈਂ ਨਾ ਕਿਸੇ ਰਾਜਨੀਤਿਕ ਪਾਰਟੀ ਦਾ ਮੈਂਬਰ ਹਾਂ, ਬਲਕਿ ਜੇ ਕਹੋ ਤਾਂ ਮੈਂ ਮੇਰੇ ਹਰਪਾਲ ਸਿੰਘ ਚੀਮਾ ਜੀ ਸਾਡੇ ਬਾਰ ਦੇ ਪ੍ਰਧਾਨ ਵੀ ਰਹੇ, ਮੌਕੇ ਦੇ ਵਿੱਤ ਮੰਤਰੀ ਵੀ ਨੇ, ਉਹਨਾਂ ਨਾਲ ਬਹੁਤ ਵਧੀਆ ਸਾਡੇ ਸੰਬੰਧ ਨੇ। ਈਵਨ ਕਿ ਹਰਪਾਲ ਸਿੰਘ ਚੀਮਾ ਜੀ ਵੱਲੋਂ ਜਿੰਨੇ ਵੀ ਸਾਡੀ ਕੋਰਟ ਦੇ ਵਿੱਚ ਕੰਮ ਚੱਲ ਰਹੇ ਨੇ, ਉਹਨਾਂ ਦੀ ਗ੍ਰਾਂਟ ਦੇਣ ਦੇ ਉੱਤੇ ਹੀ ਸਾਡੇ ਕੰਮ ਚੱਲਦੇ ਪਏ ਨੇ। ਅਸੀਂ ਤਾਂ ਬਿਲਕੁਲ ਹਰਪਾਲ ਸਿੰਘ ਚੀਮਾ ਦੇ ਇੱਕ ਮਿੰਟ ਵੀ ਬਾਹਰ ਨਹੀਂ ਸੀ ਇਸ ਗੱਲ ਵਾਸਤੇ।
ਤੇ ਹੋ ਹੀ ਨਹੀਂ ਸਕਦਾ ਕਿ ਜੀ, ਬਲਕਿ ਮੈਡਮ ਨੇ ਵੀ ਸਾਨੂੰ ਦਿੱਤਾ ਪਹਿਲਾਂ, ਉਸ ਤੋਂ ਪਹਿਲਾਂ ਮੇਰੇ ਜਦੋਂ ਮੈਂ ਪ੍ਰਧਾਨ ਨਹੀਂ ਸੀ, ਉਸ ਤੋਂ ਪਹਿਲਾਂ ਸਾਨੂੰ ਗ੍ਰਾਂਟ ਦੇ ਕੇ ਗਏ ਨੇ। ਅਸੀਂ ਕਿਉਂ ਕਿਸੇ ਰਾਜਨੀਤਿਕ ਪਾਰਟੀ ਦੇ ਥੱਲੇ ਆ ਕੇ ਕੋਈ ਇਹੋ ਜਿਹਾ ਮੁੱਦਾ ਉਠਾਵਾਂਗੇ?
ਤਾਂ ਫਿਰ ਤੁਹਾਨੂੰ ਮੈਡਮ ਨੂੰ ਫਿਰ ਕਿਉਂ ਲੱਗਦਾ ਕਿ ਪ੍ਰਧਾਨ ਸਾਹਿਬ ਜਿਹੜੇ ਕਿਸੇ ਨਾ ਕਿਸੇ ਰਾਜਨੀਤਿਕ ਸ਼ਹਿ ਤੇ ਇਹ ਚੀਜ਼ਾਂ ਬੋਲ ਰਹੇ ਨੇ?
ਇਹ ਤਾਂ ਮੈਨੂੰ ਇਹ ਲੱਗਦਾ ਕਿ ਜੀ ਆਮ ਤੌਰ 'ਤੇ ਆਪਾਂ ਦੇਖ ਰਹੀ ਹੈ ਕਿ ਰਟੇ ਰਟਾਏ ਸ਼ਬਦ ਨੇ, ਜਦੋਂ ਕੋਈ ਅਸਲ ਰੀਜ਼ਨ ਨਾ ਪਤਾ ਲੱਗੇ ਬਸ ਫਿਰ ਸਭ ਤੋਂ ਵਧੀਆ ਗੱਲ ਇਹੀ ਹੈ ਕਿ ਜੀ ਆਪਾਂ ਇਲਜ਼ਾਮ ਲਗਾ ਦਿਓ ਕਿ ਜੀ ਇਹ ਤਾਂ ਕੋਈ ਰਾਜਨੀਤੀ ਦਾ ਸ਼ਿਕਾਰ ਹੋ ਗਏ ਨੇ। ਇਹ ਸਭ ਤੋਂ ਵਧੀਆ ਲੱਗਦਾ ਮੈਨੂੰ ਲੱਗਦਾ ਸਭ ਤੋਂ ਵਧੀਆ ਅੱਜ ਕੱਲ੍ਹ ਦਾ ਪ੍ਰਸ਼ਨ ਦਾ ਉੱਤਰ ਜੇ ਕੋਈ ਹੋਰ ਨਹੀਂ ਹੈ ਤਾਂ ਸਭ ਤੋਂ ਵਧੀਆ ਉੱਤਰ ਇਹੀ ਹੁੰਦਾ ਕਿ ਜੀ ਬਸ ਇਹ ਗੱਲ ਕਹਿ ਦਿਓ ਕਿ ਜੀ ਇਹ ਤਾਂ ਦੇਖੋ ਜੀ ਹੁਣ ਰਾਜਨੀਤੀ ਦਾ ਸ਼ਿਕਾਰ ਹੋ ਗਏ, ਬਸ ਇਹ ਗੱਲ ਹੈ। ਜਾਂ ਸਬੂਤ ਦੇਣ ਕੋਈ, ਫਿਰ ਹੋ ਸਕਦਾ ਕਿ ਜੀ ਸਬੂਤ ਦੇਣ ਕਿ ਮੈਂ ਕਿਸੇ ਪਾਰਟੀ ਦੇ ਲੀਡਰ ਨੂੰ ਮਿਲਿਆ ਹੋਵਾਂ ਜਾਂ ਸਾਡੇ ਕਿਸੇ ਪਾਰਟੀ ਦਾ। ਮੋਰ ਓਵਰ ਮੈਂ ਕਹਿ ਲਓ ਸਾਡੀ ਬਾਰ ਦੇ ਵਿੱਚ ਹਰ ਇੱਕ ਪਾਰਟੀ ਨਾਲ ਸੰਬੰਧਿਤ ਵਕੀਲ ਸਾਹਿਬ ਨੇ, ਚਾਹੇ ਕਾਂਗਰਸ ਹੈ, ਚਾਹੇ BJP ਹੈ, ਚਾਹੇ ਆਮ ਆਦਮੀ ਪਾਰਟੀ ਹੈ।
ਜੀ।
ਈਵਨ ਕਿ ਮੈਂ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਉੱਥੇ ਵਕੀਲ ਸਾਹਿਬ ਨੇ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਸਵੇਰੇ ਕਿ ਜੀ ਮੈਡਮ ਨੂੰ ਇੱਕ ਵਾਰੀ ਫਿਰ ਤੁਸੀਂ ਸਮਝਾਓ, ਅਤੇ ਨਹੀਂ ਕੋਈ ਗੱਲ ਨਹੀਂ ਬਣੀ। ਜੇਕਰ ਸਾਡਾ ਕੋਈ ਇਹੋ ਜਿਹੀ ਮੁੱਦਾ ਹੁੰਦਾ ਅਸੀਂ ਨਾਲੇ ਕਿਉਂ ਕਰਾਂਗੇ? ਸਾਡੀ ਜਥੇਬੰਦੀ ਕੋਈ ਇਹ ਨਹੀਂ ਹੈ ਕਿ ਕਿਸੇ ਇੱਕ ਨਰੋਲ ਇੱਕ ਪੋਲੀਟੀਕਲ ਪਾਰਟੀ ਨਾਲ ਸੰਬੰਧ ਰੱਖਦੀ ਹੈ, ਸਾਡੇ ਸਾਰੀਆਂ ਪਾਰਟੀਆਂ ਦੇ ਮੈਂਬਰ ਨੇ। ਫਿਰ ਇਸ ਮਸਲੇ ਦੀ ਦੇਖੋਗੇ ਤੁਸੀਂ ਸਾਡੀ ਬਹੁਮਤ ਨਾਲ ਹੀ ਸਾਰਾ ਫੈਸਲਾ ਹੋਇਆ, ਕਿਸੇ ਇੱਕ ਵੀ ਮੈਂਬਰ ਨੇ ਮੈਡਮ ਭਰਾ ਦੇ ਹੱਕ ਦੇ ਵਿੱਚ ਉੱਥੇ ਆਪਣੀ ਗੱਲ ਨਹੀਂ ਰੱਖੀ। ਹਾਂਜੀ, ਕਿ ਜੀ ਮੈਡਮ ਠੀਕ ਹੈ, ਮੇਰੀ ਕੋਈ ਮੈਡਮ ਨਾਲ ਗੱਲ ਹੋਈ ਹੈ ਜਾਂ ਮੈਡਮ ਇਸ ਮਸਲੇ ਦੇ ਵਿੱਚ ਜੋ ਸਹੀ ਨੇ, ਕਿਸੇ ਨੇ ਨਹੀਂ ਗੱਲ ਕੀਤੀ।
ਅੱਛਾ, ਕੋਰਟ ਦੇ ਮਸਲੇ ਤੋਂ ਵੀ ਫਿਰ ਮੈਡਮ ਉੱਪਰ ਚੱਲ ਰਹੇ ਨੇ, ਜੋ ਕੋਰਟ ਦਾ ਆਰਡਰ ਹੋਇਆ ਹੋਇਆ ਉਹ ਵੀ ਮੈਡਮ ਮੰਨਣ ਨੂੰ ਤਿਆਰ ਨਹੀਂ ਇਸ ਮਸਲੇ ਤੇ।
ਬਿਲਕੁਲ ਇਹੀ ਤਾਂ ਗੱਲ ਸੀ।
ਹਾਂ
ਨਾ ਤਾਂ ਮੈਡਮ ਮੰਨਣ ਨੂੰ ਤਿਆਰ ਸੀ ਕਿ ਜੀ ਕੋਰਟ ਦੇ ਵਿੱਚ ਮਸਲਾ ਹੈ, ਕੋਰਟ ਵੱਲੋਂ ਸਟੇਟਸ ਕੋ ਹੈ, ਨਾ ਹੀ ਐਸਓ ਸਾਹਿਬ ਤਿਆਰ ਸੀ। ਐਸਓ ਸਾਹਿਬ ਤਾਂ ਸਾਨੂੰ ਯਾਨੀ ਕਿ ਉੱਥੇ ਵਕਾਲਤ ਸਿਖਾ ਰਹੇ ਸੀ ਕਿ ਤੁਹਾਡੇ ਕੋਲ ਤੁਸੀਂ ਕੰਟੈਂਪਟ ਫਾਈਲ ਕਰ ਦਿਓ ਬਸ। ਮੈਂ ਉਹਨਾਂ ਨੂੰ ਕਹਿ ਰਿਹਾ ਸੀ ਕਿ ਤੁਸੀਂ ਜਾ ਕੇ ਰੋਕੋ, ਦੇਖੋ ਮੌਕਾ ਦੇਖੋ, ਤੁਸੀਂ ਰਿਪੋਰਟ ਬਣਾ ਦਿਓ ਕਿ ਗਏ ਆ ਜੀ ਮੌਕੇ ਤੇ, ਮੌਕੇ 'ਤੇ ਆ ਉਹਨਾਂ ਨੇ ਦੁਬਾਰਾ ਕੰਧ ਉਸਾਰੀ ਕੀਤੀ ਜਾ ਰਹੀ ਹੈ ਦੂਜੀ ਪਾਰਟੀ ਵੱਲੋਂ, ਰਿਪੋਰਟ ਬਣਾ ਦਿੰਦੇ, ਕਿੱਡੀ ਖਾਸ ਗੱਲ ਸੀ। ਈਵਨ ਬਾਅਦ ਦੇ ਵਿੱਚ ਮੈਂ ਇਸ ਗੱਲ 'ਤੇ ਵੀ ਗੁੱਸੇ ਹੋਇਆ ਕਿ ਐਸਓ ਸਾਹਿਬ ਤੁਸੀਂ ਸਾਡੇ ਨਾਲ ਤੁਰੇ ਨਹੀਂ, ਅਸੀਂ ਉੱਥੇ ਗਏ, ਜੇਕਰ ਉੱਥੇ ਕੋਈ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਉਸਦਾ ਜ਼ਿੰਮੇਵਾਰ ਕੌਣ ਸੀ? ਜੇਕਰ ਕੋਈ ਅਜਿਹਾ, ਕਿਉਂਕਿ ਆਪਾਂ ਕਿਸੇ ਕਲੋਨੀ ਦੇ ਵਿੱਚ ਜਾਂਦੇ ਹਾਂ, ਉੱਥੇ ਕਲੋਨੀ ਵਾਲੇ ਸਾਰੇ ਇਕੱਠੇ ਨੇ ਅਤੇ ਸਾਡੇ 'ਤੇ ਕਿਸੇ ਤਰੀਕੇ ਦਾ ਕੋਈ ਜਾਨੀ ਮਾਲੀ ਕੋਈ ਨੁਕਸਾਨ ਹੋ ਸਕਦਾ ਸੀ, ਉਸਦਾ ਜ਼ਿੰਮੇਵਾਰ।
ਬਿਲਕੁਲ।
ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਘੇਰਿਆ ਇੱਥੇ। ਸਾਡਾ MLA ਨਾਲ, MLA ਦਾ ਡੀਬਾਰ ਕਰਤਾ, MLA ਨਾਲ ਕੋਈ ਸੰਬੰਧ ਨਹੀਂ ਰਿਹਾ, ਸਾਡਾ ਮੇਨ ਪ੍ਰਸ਼ਾਸਨ ਨਾਲ ਸੀ। ਉਸ ਦਿਨ ਪ੍ਰਸ਼ਾਸਨ ਨੂੰ ਅਸੀਂ ਸਵਾਲ ਕੀਤਾ ਕਿ ਜ਼ਿੰਮੇਵਾਰ ਕੌਣ ਸੀ, ਸਾਨੂੰ ਇਹ ਦੱਸੋ। ਜੇਕਰ ਕੋਈ ਬੰਦਾ, ਚਲੋ ਅਸੀਂ ਤਾਂ ਫਿਰ ਵੀ ਵਕੀਲ ਆ, ਮੈਂ ਪ੍ਰਧਾਨ ਸੀ, ਸਾਡੀ ਗੱਲ ਨਹੀਂ ਸੁਣੀ, ਫਿਰ ਆਮ ਜਿਹੜੇ ਆਮ ਵਿਚਾਰਾ ਕੋਈ ਆਮ ਲੋਕ ਨੇ ਥਾਣੇ ਜਾਂਦੇ ਨੇ, ਫਿਰ ਉਹਨਾਂ ਨਾਲ ਤਾਂ ਕੋਈ ਤੁਰਨ ਨੂੰ ਮੇਰੇ ਖਿਆਲ 'ਚ ਤਿਆਰ ਹੀ ਨਹੀਂ ਹੋਣਾ ਕੋਈ, ਫਿਰ ਉਸਦਾ ਜ਼ਿੰਮੇਵਾਰ ਕੌਣ ਹੈ?
ਤੁਹਾਨੂੰ ਕੀ ਲੱਗਦਾ ਕਿ MLA ਦੇ ਨਿੱਜੀ ਮਫਾਦ ਕੀ ਹੋ ਸਕਦੇ ਆ, ਕੀ ਨਿੱਜੀ ਫਾਇਦਾ ਹੋ ਸਕਦਾ ਇਹਨਾਂ ਚੀਜ਼ਾਂ ਦੇ ਵਿੱਚ ਕਰਨ ਨੂੰ? ਕਿਉਂਕਿ ਇੱਕ ਪਾਸੇ ਪੂਰੀ ਵਕੀਲ ਭਾਈਚਾਰਾ ਉਹਨਾਂ ਦਾ ਜਿਹੜਾ ਹੈਗਾ ਉਹ ਖੜਾ ਹੋਵੇ, ਕੋਰਟ ਦੇ ਆਰਡਰਸ ਨੇ ਉਹਨਾਂ ਤੋਂ ਵੀ ਉੱਪਰ ਹੋ ਕੇ ਆਪਣੀ ਗੱਲ ਰੱਖ ਰਹੇ ਹੋਣ, ਕੀ ਲੱਗਦਾ ਨਿੱਜੀ ਫਾਇਦਾ ਕੀ ਹੋ ਸਕਦਾ ਇਹਨਾਂ ਦਾ?
ਜਾਂ ਤਾਂ ਮੈਨੂੰ ਇਹ ਲੱਗਦਾ ਕਿ ਜੇ ਕਲੋਨੀ ਵਾਲੇ ਨੇ ਉਹਨਾਂ ਨੇ ਉਹਨਾਂ ਨੂੰ ਸਹੀ ਤਰ੍ਹਾਂ ਯਾਨੀ ਕਿ ਅਪਡੇਟ ਨਹੀਂ ਕੀਤਾ, ਅਸਲ ਗਾਈਡ ਨਹੀਂ ਕੀਤਾ ਅਤੇ ਕੋਰਟ ਕੇਸਾਂ ਬਾਰੇ ਨਹੀਂ ਦੱਸਿਆ ਹੋਣਾ, ਜਾਂ ਤਾਂ ਇਹ ਗੱਲ ਹੋ ਸਕਦੀ ਹੈ।
ਹਾਂ, ਗਾਈਡ ਹੀ ਨਹੀਂ ਕੀਤਾ।
ਜਾਂ ਫਿਰ ਉਹਨਾਂ ਨੂੰ ਇਹ ਸੀ ਕਿ ਜੀ ਇਹ ਹੁੰਦਾ ਕਿ ਜੀ ਮੈਂ MLA ਹਾਂ, ਜੇ ਹੁਣ ਮੈਂ ਆਪਣੀ ਕਲੋਨੀ ਵਾਲਿਆਂ ਦੀ ਗੱਲ ਨੂੰ ਹੀ ਨਹੀਂ ਮਨਾ ਸਕਦੀ, ਫਿਰ ਮੇਰਾ MLA ਹੋਣ ਦਾ ਵੀ ਕੀ ਫਾਇਦਾ। ਜਾਂ ਇਹ ਕਈ ਵਾਰੀ ਬੰਦੇ ਦੇ ਮਨ ਦੇ ਵਿੱਚ ਇਹ ਆ ਜਾਂਦੀ ਹੈ ਕਿ ਜੀ ਮੈਂ ਜਦ ਮੌਕੇ ਦੀ ਪਾਵਰ ਹੈ ਮੇਰੇ ਕੋਲ, ਤਾਂ ਜਦ ਮੈਂ ਪਾਵਰ ਆਪਣੇ ਮੁਹੱਲੇ 'ਚ ਨਹੀਂ ਵਰਤ ਸਕਦੀ, ਫਿਰ ਉਹ ਵਰਤੂੰ ਕਿੱਥੇ? ਇਹ ਵੀ ਹੋ ਸਕਦੀ ਹੈ ਗੱਲ।
ਬਾਰ ਦੀ ਮੈਂਬਰਸ਼ਿਪ ਤੋਂ ਹੁਣ ਉਹਨਾਂ ਨੂੰ ਬਾਰ ਦੇ ਮੈਂਬਰ ਨੂੰ ਹਟਾ ਦਿੱਤਾ ਗਿਆ।
ਵੈਸੇ ਹਾਂ, ਅਸੀਂ ਨੇ ਉਹਨਾਂ ਨੂੰ ਡੀਬਾਰ ਕਰਤਾ ਸੀ ਸਾਡੀ ਮੈਂ ਐਸੋਸੀਏਸ਼ਨ ਦੇ ਵਿੱਚੋਂ।
ਹੂੰ
ਈਵਨ ਕਿ ਮੈਨੂੰ ਇਹ ਲੱਗ ਰਿਹਾ ਕਿ ਸਾਡੀ ਜਦੋਂ ਕੋਈ ਵਕੀਲ ਬਣਦਾ ਤਾਂ ਸਾਡੀ ਬਾਰ ਕੌਂਸਲ ਹੈ ਪੰਜਾਬ ਐਂਡ ਹਰਿਆਣਾ, ਉਹ ਲਾਇਸੈਂਸ ਇਸ਼ੂ ਕਰਦੀ ਹੈ।
ਜੀ
ਉਹ ਜਿਹੜਾ ਲਾਇਸੈਂਸ ਕਰਦੀ ਹੈ, ਉਹ ਦੋ ਸਾਲ ਲਈ ਇੱਕ ਪ੍ਰੋਵੀਜ਼ਨਲ ਲਾਇਸੈਂਸ ਇਸ਼ੂ ਕਰਦੀ ਹੈ, ਕਿਉਂਕਿ ਇੱਕ ਬਾਰ ਐਗਜ਼ਾਮ ਦੇਣਾ ਹੁੰਦਾ BCI ਵੱਲੋਂ, ਬਾਰ ਕੌਂਸਲ ਆਫ ਇੰਡੀਆ ਵੱਲੋਂ ਇੱਕ ਐਗਜ਼ਾਮ ਰੱਖਿਆ ਹੋਇਆ, ਉਹਨੂੰ ਅਸੀਂ ਬਾਰ ਐਗਜ਼ਾਮ ਕਹਿ ਦਿੰਦੇ ਹਾਂ ਸ਼ੋਰਟ ਦੇ ਵਿੱਚ।
ਜੀ
ਉਹ ਵਿਦਇਨ 2 ਈਅਰ ਤੁਸੀਂ ਪਾਸ ਕਰਨਾ ਹੁੰਦਾ।
ਜੀ
ਜੇਕਰ ਤੁਸੀਂ ਵਿਦਇਨ 2 ਈਅਰ ਨਹੀਂ ਪਾਸ ਕਰਦੇ, ਕਿਉਂਕਿ ਜਿਹੜੀ ਲਾਇਸੈਂਸ ਦੀ ਵੈਲੀਡਿਟੀ ਹੈ 2 ਈਅਰਸ ਹੈ, ਜੇ ਉਹ ਸਮਾਪਤ ਹੋ ਗਈ, ਵੈਸੇ ਵਕੀਲ ਨਹੀਂ ਰਹਿੰਦਾ ਬੰਦਾ।
ਜੀ ਓਕੇ। ਪਰ ਮੈਡਮ ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ ਜੇ ਕੋਈ ਗੱਲ ਨਹੀਂ ਵੀ ਜੇ ਉਹਨਾਂ ਨੇ ਮੈਨੂੰ ਬਾਹਰ ਕਰਤਾ, ਮੈਂ ਵੀ ਕਹਿੰਦੇ ਵਕੀਲ ਆ, ਮੈਨੂੰ ਹੀ ਪਤਾ ਫਿਰ ਮੈਂਬਰਸ਼ਿਪ ਲੈਣੀ ਕਿਵੇਂ ਆ।
ਹਾਂ, ਇਹ ਚੀਜ਼ ਨੇ ਵੀ ਦੇਖੋ ਉਸ ਦੀ ਈਗੋ, ਜੇ ਆਪਾਂ ਦੇਖਾਂਗੇ ਕਿ ਇਸ ਗੱਲ ਦੇ ਵਿੱਚ ਹੀ ਉਹਨਾਂ ਦੀ ਈਗੋ ਦਿਖਾਈ ਦੇ ਰਹੀ ਸੀ ਕਿ ਜੀ ਮੈਨੂੰ ਪਤਾ ਕਿ ਮੈਂ ਕਿਵੇਂ ਦੁਬਾਰਾ ਮੈਂਬਰ ਬਣਨਾ, ਬਟ ਉਸਨੂੰ ਪਤਾ ਨਹੀਂ ਹੈ, ਕਿਉਂਕਿ ਸ਼ਾਇਦ ਉਹ ਸਾਡੀ ਐਸੋਸੀਏਸ਼ਨ ਦੇ ਵਿੱਚ ਵਕੀਲ ਤਾਂ ਬਣ ਗਏ ਸੀ, ਪਰ ਉਹਨਾਂ ਦਾ ਐਕਸਪੀਰੀਅੰਸ ਨਹੀਂ ਹੈ ਕਿ ਐਸੋਸੀਏਸ਼ਨ ਚੱਲਦੀ ਕਿਵੇਂ ਹੈ, ਐਸੋਸੀਏਸ਼ਨ ਦਾ ਵਿਧਾਨ ਕਿਵੇਂ ਹੈ, ਕਿਸ ਤਰੀਕੇ ਨਾਲ ਤੁਸੀਂ ਮੈਂਬਰ ਬਣਦੇ ਹੋ, ਕਿਸ ਤਰੀਕੇ ਨਾਲ ਤੁਹਾਨੂੰ ਡੀਬਾਰ ਕੀਤਾ ਜਾ ਸਕਦਾ ਹੈ, ਜਨਰਲ ਹਾਊਸ ਕੋਲ ਕੀ ਪਾਵਰਸ ਨੇ, ਅਤੇ ਉਹਨਾਂ ਬਾਰੇ ਉਸਨੂੰ ਸ਼ਾਇਦ ਇਸ ਗੱਲਾਂ ਦਾ ਗਿਆਨ ਨਹੀਂ ਸੀ। ਅਤੇ ਇਸ ਕਰਕੇ ਉਹਨਾਂ ਨੇ ਸਿੰਪਲੀ ਬਸ ਕਹਿ ਤਾ ਕਿ ਜੀ ਮੈਨੂੰ ਪਤਾ ਹੈ ਕਿ ਜੀ ਮੈਂ ਕਿਸ ਤਰ੍ਹਾਂ ਦੁਬਾਰਾ ਮੈਂਬਰ ਬਣਨਾ। ਇਹ ਵੀ ਉਹਨਾਂ ਦੀ ਇੱਕ ਗੱਲ ਮੈਨੂੰ ਲੱਗਦਾ ਜਿਹੜੀ ਗਈ ਹੈ ਆਪਣੇ ਸਮਾਜ ਦੇ ਵਿੱਚ, ਉਹ ਗਲਤ ਹੀ ਗਈ ਹੈ, ਗਲਤ ਮੈਸੇਜ ਗਿਆ ਉਹਨਾਂ ਦਾ।
ਪ੍ਰਧਾਨ ਸਾਹਿਬ, ਜਿਹੜੀ ਪਾਰਟੀ ਆਪ ਧਰਨੇ ਲਾ ਕੇ ਨਿਕਲੀ ਹੋਵੇ, ਆਪ ਧਰਨਿਆਂ ਦੇ ਵਿੱਚੋਂ ਨਿਕਲੀ ਹੋਵੇ, ਹੁਣ ਨੂੰ ਇਹ ਲੱਗਣ ਲੱਗ ਗਿਆ ਕਿ ਜੇ ਕੋਈ ਧਰਨਾ ਲਾਉਂਦਾ ਤਾਂ ਅਸੀਂ ਡਰਦੇ, ਜੇ ਲੱਗਦਾ ਤਾਂ ਲੱਗੀ ਜਾਵੇ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਇਸ ਤਰਕ ਨੂੰ?
ਹਾਂ ਦੇਖੋ, ਇਹ ਵੀ ਗੱਲ ਸੀ, ਉੱਥੇ ਇੰਨੇ ਬੰਦੇ 50, 50-60 ਵਕੀਲ ਸਾਹਿਬਾਨ ਖੜ੍ਹੇ ਨੇ, ਉਹਨਾਂ ਦੇ ਸਾਹਮਣੇ ਮੈਨੂੰ ਕਹਿ ਰਹੇ ਨੇ ਕਿ ਜੀ ਮੈਂ ਨਾ ਧਰਨਿਆਂ ਤੋਂ ਡਰਾਂ, ਜੋ ਮਰਜ਼ੀ ਕਰੋ।
ਹਾਂ।
ਬਲਕਿ ਉੱਥੇ ਕਹਿਣਾ ਹੀ ਬਣਦਾ ਸੀ ਕਿ ਪ੍ਰਧਾਨ ਜੀ, ਮੈਂ ਤੁਹਾਡੀ ਬਾਰ ਦੀ ਮੈਂਬਰ ਹਾਂ, ਜੇ ਕਿਸੇ ਬਾਰ ਦਾ ਕੋਈ ਡਿਸਪਿਊਟ ਹੈ ਤਾਂ ਅਸੀਂ ਤਾਂ ਆਲਰੇਡੀ ਰੈਡੀ ਹਾਂ ਅਤੇ ਮੇਰੇ ਕੋਲ ਆਓ, ਮੈਂ ਨਾਲ ਦੀ ਨਾਲ ਇਸ ਮਸਲਾ ਹੱਲ ਕਰ ਦਿੰਦੀ ਹਾਂ।
ਹੂੰ ਹੂੰ
ਕੋਈ ਗੱਲ ਹੀ ਨਹੀਂ ਸੀ ਇਸ ਵੱਡੀ।
ਹੂੰ ਹੂੰ
ਈਵਨ that ਪਹਿਲਾਂ ਵੀ ਅਸੀਂ ਦੇਖਦੇ ਆਏ ਹਾਂ, ਜੇਕਰ ਕਿਸੇ ਵਕੀਲ ਸਾਹਿਬ ਦਾ ਕੋਈ ਵੀ ਮਸਲਾ ਕਦੇ ਆਇਆ, ਚਾਹੇ ਪ੍ਰਸ਼ਾਸਨ ਕੋਲ ਆਇਆ ਜਾਂ ਕਿਸੇ MLA ਕੋਲ ਆਇਆ ਪਹਿਲਾਂ ਵਾਲੇ, ਜਾਂ ਮੰਤਰੀ ਕੋਲ ਆਇਆ, ਤਾਂ ਹਮੇਸ਼ਾ ਹੀ ਬਾਰ ਦੇ ਪ੍ਰਧਾਨ ਨੂੰ ਜਾਂ ਜੋ ਕੋਈ ਨੇੜੇ ਦਾ ਕੋਈ ਉਹਨਾਂ ਦੇ ਵਕੀਲ ਸਾਹਿਬਾਨ ਹੁੰਦੇ, ਉਹਨੂੰ ਮੈਸੇਜ ਲਗਾ ਦਿੰਦੇ ਨੇ ਕਿ ਭਾਈ ਵਕੀਲ ਸਾਹਿਬ ਦੇ ਖਿਲਾਫ ਆ ਇੱਕ ਮੇਰੇ ਕੋਲ ਪਾਰਟੀ ਆਈ ਹੈ, ਤੁਸੀਂ ਗੱਲ ਕਰੋ, ਅਤੇ ਉਹ ਮਸਲਾ ਹੱਲ ਹੋ ਜਾਂਦਾ, ਤਾਂ ਗੱਲ ਹੀ ਛੋਟੀ ਸੀ।
ਹੂੰ
ਈਵਨ ਜੇ ਮੈਨੂੰ ਲੱਗਦਾ ਕਿ MLA ਸਾਹਿਬ ਸਿਆਣੇ ਹੁੰਦੇ, ਜਦੋਂ ਉਹਨਾਂ ਕੋਲੇ ਕਲੋਨੀ ਵਾਲੇ ਆਏ ਸੀ ਤਾਂ ਉਹਨਾਂ ਦਾ ਹੀ ਫਰਜ਼ ਬਣਦਾ ਸੀ ਕਿ ਉਹ ਮੈਨੂੰ ਫੋਨ ਕਰਦੇ ਕਿ ਜੀ ਪ੍ਰਧਾਨ ਜੀ, ਆਪਣੇ ਵਕੀਲ ਸਾਹਿਬ ਦਾ ਇੱਕ ਮਸਲਾ ਹੈ ਮੇਰੀ ਕਲੋਨੀ ਵਾਲਾ, ਆ ਕੇ ਤੁਸੀਂ ਇਸ ਮਸਲੇ ਨੂੰ ਨਿਬੇੜੋ। ਨਿਬੇੜ ਦਿੰਦੇ, ਕੋਈ ਪ੍ਰੋਬਲਮ ਹੀ ਨਹੀਂ ਸੀ ਕੋਈ ਐਡੀ।
ਹੂੰ। ਪਰ ਤੁਹਾਨੂੰ ਹੁਣ ਨਹੀਂ ਲੱਗਦਾ ਕਿ ਕਿਉਂਕਿ ਈਗੋ ਤਾਂ ਜਿਵੇਂ ਇਸ ਤੋਂ ਪਹਿਲਾਂ ਵੀ ਮੈਡਮ ਦੀ ਜਿਵੇਂ ਤੁਸੀਂ ਕਿਹਾ ਵੀ ਬੋਲਦੀ ਰਹੀ ਆ, ਉਦੋਂ ਤੱਕ ਤਾਂ ਇਹ ਮਸਲਾ ਤੁਹਾਡੇ ਆਪਦਿਆਂ ਦੇ ਵਿਚਕਾਰ ਸੀ, ਹੁਣ ਤਾਂ ਇਹ ਮਸਲਾ ਪੰਜਾਬ ਪੱਧਰ ਤੇ ਪਹੁੰਚ ਗਿਆ, ਮੀਡੀਆ ਦੇ ਵਿੱਚ ਆ ਗਿਆ। ਤੁਹਾਨੂੰ ਲੱਗਦਾ ਕਿ ਹੁਣ ਫਿਰ ਮੈਡਮ ਜਿਸ ਤਰ੍ਹਾਂ ਦੇ ਤੁਸੀਂ ਮਨਾਉਣਾ ਚਾਹੁੰਦੇ ਹੋ ਉਸ ਤਰ੍ਹਾਂ ਦੇ ਮੰਨਣਗੇ?
ਦੇਖੋ, ਸਾਡਾ ਮੈਡਮ ਨਾਲ ਤਾਂ ਹੁਣ ਸਿੱਧਾ ਡਾਇਰੈਕਟ ਅਸੀਂ ਮੈਡਮ ਨੂੰ ਕੋਈ ਫੋਰਸ ਨਹੀਂ ਕਰ ਰਹੇ, ਉਹਨਾਂ ਦੀ ਮਰਜ਼ੀ ਹੈ। ਸਾਡੀ ਮੈਂਬਰਸ਼ਿਪ ਤੋਂ ਅਸੀਂ ਨੇ ਉਹਨੂੰ ਡੀਬਾਰ ਕਰਤਾ ਅਤੇ ਉਹਨਾਂ ਨੇ ਦੁਬਾਰਾ ਬਣਨਾ ਤਾਂ ਉਹਨੂੰ ਸਾਡੀ ਬਾਰ ਦੇ ਵਿੱਚ ਆਉਣਾ ਪੈਣਾ, ਆਪਣੀ ਗੱਲ ਰੱਖਣੀ ਪੈਣੀ ਹੈ, ਜਿੱਥੇ ਉਹ ਗਲਤ ਸੀ ਉਹਦੀ ਮਾਫੀ ਮੰਗਣੀ ਪੈਣੀ ਹੈ। ਫਿਰ ਜਾ ਕੇ ਦੁਬਾਰਾ ਬਾਰ ਦੀ ਸਾਡੇ ਜਨਰਲ ਹਾਊਸ ਨੇ ਉਸ ਦੀ ਗੱਲ ਨੂੰ ਨਾਲ ਸਹਿਮਤ ਹੁੰਦੇ ਨੇ ਜਾਂ ਨਹੀਂ ਹੁੰਦੇ, ਫਿਰ ਉਹਨਾਂ ਦੀ ਅਲੱਗ ਗੱਲ ਹੈ। ਬਟ ਜਿੱਥੇ ਇੱਕ ਸਾਡੇ ਮਸਲਿਆਂ ਦਾ ਸਵਾਲ ਸੀ, ਤਿੰਨ ਸਾਡੇ ਇਸ਼ੂ ਸੀ। ਪਹਿਲਾ ਸਾਡਾ ਇਸ਼ੂ ਸੀ ਕਿ ਜੀ ਜਿਹੜੇ ਐਸਐਸਓ ਸਾਹਿਬ ਨੇ ਮੌਕੇ 'ਤੇ ਸਾਡੇ ਨਾਲ ਨਹੀਂ ਤੁਰੇ ਅਤੇ ਉਹਨਾਂ ਦਾ ਜੋ ਰਵੱਈਆ ਸੀ, ਲੱਗ ਹੀ ਰਿਹਾ ਕਿ ਉਹ ਇੱਕ MLA ਦੇ ਦਬਾਅ ਵਿੱਚ ਨੇ। ਜੇਕਰ MLA ਦੇ ਦਬਾਅ ਵਿੱਚ ਕਿ SHO city ਦਾ SHO MLA ਦਬਾਅ ਦੇ ਵਿੱਚ ਹੈ, ਫਿਰ ਆਮ ਪਬਲਿਕ ਨਾਲ ਕਿੱਥੇ ਨਿਆਂ ਕਰ ਸਕਦਾ? ਇਸ ਕਰਕੇ ਅਸੀਂ ਮੰਗ ਕੀਤੀ ਸੀ ਕਿ ਇਹਨਾਂ ਨੂੰ ਤੁਰੰਤ ਇੱਥੋਂ ਯਾਨੀ ਕਿ ਟ੍ਰਾਂਸਫਰ ਕੀਤੀ ਜਾਵੇ ਇਸ ਦੀ। ਪਹਿਲੀ ਮੰਗ ਸਾਡੀ ਇਹ ਸੀ, ਜਿੱਥੇ DSP ਸਾਹਿਬ ਨੇ ਸਾਨੂੰ ਅਸ਼ੋਰੈਂਸ ਦਿੱਤੀ ਹੈ ਬਿਹਾਫ ਆਫ SSP Sangrur ਕਿ ਵਿਦਇਨ 10 ਡੇਜ਼ ਅਸੀਂ ਉਸ SHO ਸਾਹਿਬ ਦੀ ਟ੍ਰਾਂਸਫਰ ਕਰ ਦਿਆਂਗੇ। ਦੂਜੀ ਸਾਡੀ ਮੰਗ ਸੀ ਕਿ ਜਿਹੜਾ ਇਹ ਮਸਲਾ ਹੈ, ਇਸ ਮਸਲੇ ਨੂੰ ਜਾਂ ਤਾਂ ਐਮੀਕੇਬਲੀ ਨਿਪਟਾਇਆ ਜਾਵੇ ਜਾਂ ਫਿਰ ਜੋ ਕੋਰਟ ਨੇ ਫੈਸਲਾ ਕਰਨਾ, ਸਾਨੂੰ ਕੋਈ ਇਤਰਾਜ਼ ਨਹੀਂ।
ਜੀ।
ਦੇਖੋ, ਅਸੀਂ ਕਿਤੇ ਇਹ ਨਹੀਂ ਮੰਗ ਕੀਤੀ ਅੱਜ ਵੀ ਕਿ ਜੀ ਸਾਡੀ ਵਕੀਲ ਸਾਹਿਬ ਦਾ ਉੱਥੇ ਗੇਟ ਲਗਵਾਇਆ ਜਾਵੇ। ਇਹ ਨਹੀਂ ਅਸੀਂ ਕਿਹਾ ਜਾ ਕੇ ਕਿ ਜੀ ਅਸੀਂ ਕੋਈ ਆਪਦਾ ਕਾਨੂੰਨੀ ਤੌਰ 'ਤੇ ਹੋਣ ਦੇ ਬਾਵਜੂਦ ਕਿ ਧੱਕਾ ਕਰਵਾਈਏ ਕਿ ਜੀ ਨਹੀਂ ਜੀ ਨਹੀਂ, ਉੱਥੇ ਜਾ ਕੇ ਪਹਿਲਾਂ ਗੇਟ ਲਗਵਾਓ। ਸਾਡੀ ਕੋਈ ਐਸੀ ਮੰਗ ਨਹੀਂ। ਸਾਡੀ ਮੰਗ ਸਿੰਪਲ ਸੀ ਕਿ ਜੋ ਕੋਰਟ ਫੈਸਲਾ ਕਰੇਗੀ ਦੋਨਾਂ ਧਿਰਾਂ ਨੂੰ ਮਨਜ਼ੂਰ ਹੋਣਾ ਚਾਹੀਦਾ, ਬਸ ਇਹ ਸੀ, ਜਾਂ ਐਮੀਕੇਬਲੀ ਸੈਟਲ ਹੋ ਜਾਏ। ਇਸ ਦੇ ਵਿੱਚ ਤਾਂ ਕੋਈ ਸਾਡੇ ਵੱਲੋਂ ਕੋਈ ਧੱਕਾ ਨਹੀਂ ਹੈ।
ਬਿਲਕੁਲ।
ਬਲਕਿ ਹੁਣ ਮੈਂ ਸੁਣ ਰਿਹਾ ਸੀ ਕਿਸੇ ਹੋਰ ਨੇ ਪਾਇਆ ਕਿ ਜੀ ਵਕੀਲ ਸਾਹਿਬ ਧੱਕਾ ਕਰ ਰਹੇ ਨੇ। ਧੱਕਾ ਤਾਂ ਅਸੀਂ ਤਾਂ ਕਰੀਏ ਜੇ ਕੋਈ ਉੱਥੇ ਫੋਰਸ ਕਰੀਏ ਕਿਸੇ ਚੀਜ਼ ਦੀ। ਅਸੀਂ ਤਾਂ ਗੱਲ ਕਹਿ ਰਹੇ ਹਾਂ ਕਿ ਜੀ ਜਿਹੜਾ ਇਹ ਮਸਲਾ ਹੈ ਜਾਂ ਤਾਂ ਕੋਰਟ 'ਤੇ ਛੱਡ ਦਿਓ, ਸਿਵਲ ਕੋਰਟ 'ਤੇ, ਜਾਂ ਫਿਰ ਐਮੀਕੇਬਲੀ ਸੈਟਲ ਕਰ ਦਿਓ। ਤੀਜਾ ਸਾਡੀ ਮੰਗ ਸੀ ਕਿ ਸਾਡੇ ਖਿਲਾਫ ਉਸ ਕਲੋਨੀ ਦੇ ਕੁਝ ਵਾਸੀਆਂ ਨੇ ਉੱਥੇ ਇੱਕ ਪੋਸਟ ਕੀਤੀ ਸੀ Facebook ਦੇ ਉੱਤੇ, ਉਹ 'ਤੇ ਬੜੀ ਭੱਦੀ ਸ਼ਬਦਾਵਲੀ ਸਾਡੇ ਖਿਲਾਫ ਵਰਤੀ ਗਈ ਹੈ। ਉਸ ਸੰਬੰਧ ਦੇ ਵਿੱਚ ਅਸੀਂ ਕੰਪਲੇਂਟ SSP ਸਾਹਿਬ ਨੂੰ ਦੇਤੀ ਹੈ ਅਤੇ IT act ਦੇ ਵਿੱਚ ਉਹ ਪਰਚਾ ਬਣਦਾ ਅਤੇ ਉਸ ਵਾਸਤੇ ਸਾਡੀ ਮੰਗ ਹੈ ਕਿ ਜਿਹੜੇ ਦੋਸ਼ੀਆਂ ਨੇ ਇਹੀ ਕੁਤਾਹੀ ਕੀਤੀ ਹੈ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹ ਮੰਗ ਤੁਸੀਂ ਕੀਤੀ।
ਇਹ ਸਾਡੀ ਮੰਗ ਵੀ ਹੈ ਅਤੇ ਅਸੀਂ ਦਰਖਾਸਤ ਦੇ ਵੀ ਚੁੱਕੇ ਹਾਂ SSP ਸਾਹਿਬ।
ਅੱਛਾ, ਹਰਪਾਲ ਚੀਮਾ ਹੋਰਾਂ ਨੂੰ ਵੀ ਰੋਕਣਾ ਪਿਆ। ਉਹ ਫਿਰ ਜਦੋਂ ਲੱਗਿਆ ਕਿ MLA ਭਰਾਜ ਨੇ ਸਾਡੀ ਗੱਲ ਨਹੀਂ ਸੁਣੀ, ਫਿਰ ਹਰਪਾਲ ਚੀਮਾ ਹੋਰਾਂ ਨੇ ਧਰਵਾਸ ਦਿੱਤਾ ਕਿ ਧਰਵਾਸਾ ਦਿੱਤਾ ਕਿ ਨਹੀਂ ਯਾਰ ਮੈਂ ਤੁਹਾਡਾ ਹੱਲ ਕਰਾਂਗਾ।
ਬਿਲਕੁਲ ਬਿਲਕੁਲ, ਉਹਨਾਂ ਨੇ ਕਿਹਾ ਕਿ ਜੀ ਮੈਂ ਜਾਣਾ ਜਲਦੀ ਹੈ ਅਤੇ 300 ਸਾਲ 350 ਸਾਲ ਆਪਣਾ ਗੁਰੂ ਤੇਗ ਬਹਾਦਰ ਜੀ ਦਾ ਅਸੀਂ ਆਪਣਾ ਜਸ਼ਨ ਮਨਾ ਰਹੇ ਹਾਂ ਅਤੇ ਅੱਜ ਇੱਥੋਂ ਦੀ ਆਪਣਾ ਉਹ ਜਲੂਸ ਹੈ ਜੋ ਉਹ ਯਾਨੀ ਕਿ ਉਹ ਲੰਘਣਾ, ਇਸ ਕਰਕੇ ਮੈਂ ਬਿਜੀ ਹਾਂ, ਤੁਸੀਂ ਮੇਰੇ ਕੋਲ ਰੈਸਟ ਹਾਊਸ 'ਚ ਆ ਜਾਓ।
ਮਨਾ ਰਹੇ ਹੂੰ।
ਤਾਂ ਸ਼ਾਮ ਨੂੰ ਚਲੋ ਮੈਂ ਇੱਕ ਦੋ ਵਕੀਲ ਸਾਹਿਬਾਨ ਅਸੀਂ ਉੱਥੇ ਜਾ ਕੇ ਵੀ ਆਏ ਸੀ, ਉਹਨਾਂ ਵੱਲੋਂ ਵੀ ਸਾਨੂੰ ਅਸ਼ੋਰੈਂਸ ਦਿੱਤੀ ਹੈ ਕਿ ਜਿਹੜਾ ਤੁਹਾਡਾ ਮਸਲਾ ਮੈਂ ਇਸ ਨੂੰ ਜ਼ਰੂਰ ਨਿਪਟਾ ਦੂੰਗਾ।
ਜੋ ਫਿਰ ਤੁਹਾਨੂੰ ਭਰੋਸਾ ਦਿੱਤਾ ਗਿਆ, ਚਾਹੇ ਉਹ ਪ੍ਰਸ਼ਾਸਨ ਦੇ ਵੱਲੋਂ ਦਿੱਤਾ ਗਿਆ, ਚਾਹੇ ਉਹ ਹਰਪਾਲ ਚੀਮਾ ਹੋਰਾਂ ਵੱਲੋਂ ਦਿੱਤਾ ਗਿਆ, ਜਿਵੇਂ 10 ਦਿਨ ਦਾ ਸਮਾਂ ਜਿਹੜਾ ਮਿਲਿਆ, ਜੋ ਉਸ ਸਮੇਂ ਦੇ ਵਿੱਚ ਤੁਹਾਡੀਆਂ ਮੰਗਾਂ ਤੇ ਕਿਸੇ ਤਰ੍ਹਾਂ ਦੀ ਕੋਈ ਅੱਗੇ ਦੀ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਕੀ ਕਰੋਗੇ?
ਬਿਲਕੁਲ, ਅਸੀਂ ਇਸ ਗੱਲ 'ਤੇ ਆਪਣੀ 'ਤੇ ਅੜਿੱਗ ਹਾਂ ਕਿ 10 ਦਿਨ ਦਾ ਅਸੀਂ ਟਾਈਮ ਦਿੱਤਾ, 10 ਦਿਨਾਂ ਦੇ ਵਿੱਚ ਵਿੱਚ ਤਿੰਨੋਂ ਜਿਹੜੇ ਮਸਲੇ ਨੇ ਸਾਡੇ ਹੱਲ ਹੋਣੇ ਚਾਹੀਦੇ ਨੇ, ਅਤੇ ਜੇਕਰ ਨਹੀਂ ਹੁੰਦੇ ਤਾਂ ਅਸੀਂ 10 ਦਿਨਾਂ ਬਾਅਦ DSP ਸਾਹਿਬ ਦੇ ਜਿਹੜਾ ਦਫ਼ਤਰ ਹੈ ਜਾਂ ਤਾਂ ਉੱਥੇ ਬਹਿ ਜਾਂਗੇ, ਜਾਂ ਅਸੀਂ ਆਪਣੀ ਜਿੱਥੇ ਕੋਰਟ ਦੇ ਵਿੱਚ, ਕੋਰਟ ਦੇ ਅੱਗੇ ਆਪਦਾ ਪ੍ਰੋਟੈਸਟ ਕਰਾਂਗੇ ਅਤੇ ਉੱਥੇ ਧਰਨੇ ਦੇ ਉੱਤੇ ਬੈਠ ਜਾਂਗੇ। ਇਹ ਸਾਡਾ ਬਾਰ ਵੱਲੋਂ ਡਿਸਾਈਡ ਹੀ ਹੈ, ਕਿਉਂਕਿ ਸਹੀ ਹੈ, ਕਿਉਂਕਿ ਅਸੀਂ ਉਸ ਦਿਨ ਵੀ ਨਹੀਂ ਕਿਹਾ ਕਿ ਜੀ ਜਲਦੀ ਹੁਣੀ ਕਰੋ। ਅਸੀਂ ਕਿਹਾ ਸੋਚ ਲਓ, ਕੋਈ ਤੁਹਾਡੇ ਕੋਲ ਟਾਈਮ ਦੇ ਦਿੰਦੇ ਹਾਂ, 10 ਦਿਨ ਦਾ ਹੁਣ ਟਾਈਮ ਹੈ, ਕਨਫਰਮ ਵੀ ਕਰ ਲੈਣ ਸਾਡੀਆਂ ਗੱਲਾਂ। ਜੇ ਉਹਨਾਂ ਨੂੰ ਲੱਗਦਾ ਕਿ ਅਸੀਂ ਗਲਤ ਆ, ਸਾਨੂੰ ਬੁਲਾਓ, ਪੁੱਛੋ, ਜਿਹੜੀ ਜਿਹੜੀ ਗੱਲ ਅਸੀਂ ਕਹੀ ਹੈ ਉਸ ਦੇ ਵਿੱਚ ਸੱਚਾਈ ਨਾ ਹੋਵੇ। ਈਵਨ ਕਿ ਮੈਂ ਤਾਂ ਇਹ ਕਹਿੰਦਾ ਕਿ ਜੀ ਆਪਣੇ ਐਸਐਸ ਸਾਹਿਬ ਦੇ ਹੁਣ ਤੱਕ ਉੱਥੇ ਆਪਣੇ CCTV ਕੈਮਰੇ ਲੱਗੇ ਹੋਏ ਨੇ, ਤੁਸੀਂ ਕੈਮਰੇ ਦੀ ਫੁਟੇਜ ਦੇਖ ਲਓ ਅਸੀਂ ਕੀ ਕਹਿ ਰਹੇ ਹਾਂ ਉੱਥੇ। ਮੈਂ ਰਿਕੁਐਸਟ ਕਰ ਰਿਹਾ ਕਿ ਜੀ ਐਸਐਸ ਸਾਹਿਬ ਤੁਸੀਂ ਉਹ ਦੂਜੀ ਪਾਰਟੀ ਨੂੰ ਬੁਲਾ ਲਓ, ਹੁਣ ਨਹੀਂ ਬੁਲਾਉਣਾ ਸ਼ਾਮ ਨੂੰ ਬੁਲਾ ਲਓ, ਕੋਈ ਗੱਲ ਨਹੀਂ, ਅਸੀਂ ਰੁਕ ਜਾਂਗੇ, ਅਸੀਂ ਆਪਾਂ ਮਸਲੇ ਨਿਬੇੜ ਦਾਂਗੇ, ਪਰ ਨਾ ਕੋਈ ਗੱਲ ਹੀ ਨਹੀਂ ਹੈ। ਇਸ ਕਰਕੇ ਹੀ ਸਾਨੂੰ ਇਹ ਸਾਰੇ ਜਿਹੜੇ ਸਟੈਪ ਨੇ ਲੈਣੇ ਪਏ।
ਜੀ ਪ੍ਰਧਾਨ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
Thank you very much.
ਸੋ ਮੇਰੇ ਨਾਲ ਸੁਖਜਿੰਦਰ ਸਿੰਘ ਢੀਂਡਸਾ ਹੋਰੀ ਸੀ, ਗੱਲਬਾਤ ਇਹਨਾਂ ਦੇ ਵੱਲੋਂ ਕੀਤੀ। ਕਹਿੰਦੇ ਨੇ ਕਿ ਮਸਲਾ ਇੱਥੋਂ ਤੱਕ ਵਧਣਾ ਹੀ ਨਹੀਂ ਸੀ ਜੇਕਰ MLA ਭਰਾਜ ਹੋਰਾਂ ਦੇ ਨਾਲ ਜਿੰਨਾ ਚਿਰ ਸਾਡੀ ਵਾਰਤਾਲਾਪ ਹੁੰਦੀ ਰਹੀ ਫੋਨ ਦੇ ਜ਼ਰੀਏ, ਅਸੀਂ ਇਹ ਵੀ ਨਹੀਂ ਕਿਹਾ ਕਿ ਤੁਸੀਂ ਸਾਡੇ ਕੋਲ ਆਓ, ਅਸੀਂ ਵੀ ਉਹਨਾਂ ਕੋਲ ਚੱਲ ਕੇ ਜਾਣ ਦੇ ਲਈ ਸਾਨੂੰ ਸੀ ਕਿ ਉਹਨਾਂ ਕੋਲ ਅਸੀਂ ਖੁਦ ਚੱਲ ਕੇ ਜਾਵਾਂਗੇ ਤੇ ਗੱਲਬਾਤ ਦਾ ਰਾਹੀਂ ਮਸਲਾ ਹੱਲ ਕਰਵਾਵਾਂਗੇ। ਪਰ ਕਹਿੰਦੇ ਕਿ ਸ਼ਾਇਦ ਮਸਲਾ ਹੱਲ ਉਹ ਕਰਨਾ ਨਹੀਂ ਚਾਹੁੰਦੇ ਸੀ ਤੇ ਕਿਤੇ ਨਾ ਕਿਤੇ ਉਹ ਈਗੋ ਜ਼ਰੂਰ ਝਲਕੀ MLA ਵਾਲੀ ਕਿ ਮੈਂ MLA ਆ, ਤੁਸੀਂ ਮੇਰੇ ਖਿਲਾਫ ਧਰਨਾ ਲਾਓ, ਮੈਂ ਇਹਨਾਂ ਚੀਜ਼ਾਂ ਤੋਂ ਨਹੀਂ ਡਰਦੀ। ਉਹ ਚੀਜ਼ਾਂ ਕਹਿੰਦਾ ਕਿਤੇ ਨਾ ਕਿਤੇ ਝਲਕੀਆਂ ਤਾਂ ਗੱਲ ਜਿਹੜੀ ਇੱਥੋਂ ਤੱਕ ਵਧੀ ਹੈ ਤੇ 10 ਤਰੀਕ 10 ਦਿਨਾਂ ਦਾ ਸਮਾਂ ਸਾਨੂੰ ਮਿਲਿਆ ਸੀ, ਜੇਕਰ ਉਸ ਸਮੇਂ ਦੇ ਵਿੱਚ ਦੌਰਾਨ ਹੱਲ ਨਹੀਂ ਹੁੰਦਾ ਤਾਂ ਅਸੀਂ ਆਪਣਾ ਸੰਘਰਸ਼ ਜਿਹੜਾ ਉਹ ਅੱਗੇ ਹੋਰ ਤੇਜ਼ ਕਰਾਂਗੇ। ਇਸ ਮਸਲੇ ਤੇ MLA ਭਰਾਜ ਦਾ ਕੀ ਕਹਿਣਾ ਆ, ਉਹਨਾਂ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ।
ਨਾ ਤਾਂ ਇਹ ਕੋਈ ਵਕੀਲਾਂ ਦਾ ਮਸਲਾ ਤੇ ਨਾ ਹੀ ਇਹ MLA ਦਾ ਮਸਲਾ। ਦੂਜੀ ਗੱਲ, ਮੈਂ ਵੀ ਵਕੀਲ ਹਾਂ ਤੇ ਮੇਰਾ ਭਾਈਚਾਰਾ ਹੈਗਾ ਤੇ ਵਕੀਲ ਹੋਣ ਦੇ ਨਾਤੇ। ਤੀਜੀ ਗੱਲ, ਜਿਹੜਾ ਇਹ ਮਸਲਾ ਹੈਗਾ, ਤੁਸੀਂ ਸਾਰੇ ਮੇਰੇ ਲੋਕਲ ਪ੍ਰੈਸ ਦੇ ਸਾਥੀ ਹੋ, ਤੁਸੀਂ ਜਾ ਕੇ ਉਸ ਮਸਲੇ ਨੂੰ ਮੌਕੇ ਨੂੰ ਦੇਖ ਸਕਦੇ ਹੋ। ਸੋਮਵਾਰ ਨੂੰ ਰਾਤ ਨੂੰ ਮੇਰੇ ਕੋਲ ਜਿੱਥੇ ਮੇਰਾ ਰੈਜ਼ੀਡੈਂਸ ਆ, ਉਸ ਕਲੋਨੀ ਦੇ ਸਾਰੇ ਵਸਨੀਕ ਇਕੱਠੇ ਹੋ ਕੇ ਮੇਰੇ ਕੋਲ ਆਏ ਕਿ MLA ਸਾਹਿਬ, ਐਦਾਂ ਕਰਕੇ ਇੱਕ ਬੰਦਾ ਵੀ ਜ਼ਬਰਦਸਤੀ ਕੰਧ ਢਾਹ ਕੇ ਉੱਥੋਂ ਐਕਸੈਸ ਜਿਹੜਾ ਲੈ ਰਿਹਾ, ਰਸਤਾ ਲੈ ਰਿਹਾ, ਵੀ ਉਹ ਜਦ ਕਿ ਨਕਸ਼ੇ ਦੇ ਵਿੱਚ ਉਹਨੂੰ ਰਸਤਾ ਨਹੀਂ ਲੱਗਦਾ ਹੈਗਾ। ਤਾਂ ਮੈਂ ਉਹ ਐਪਲੀਕੇਸ਼ਨ ਉਹਨਾਂ ਦੀ ADC Amit ਮੈਮੀ ਨੂੰ ਮਾਰਕ ਕਰਕੇ ਉਹਨਾਂ ਨੂੰ ਸਵੇਰੇ ਮੰਗਲਵਾਰ ਨੂੰ ਉਹਨਾਂ ਦੇ ਕੋਲ ਮੈਂ ਭੇਜ ਦਿੱਤਾ ਸੀਗਾ, ADC Amit ਮੈਮੀ ਕੋਲ। ਉਸ ਤੋਂ ਬਾਅਦ ਮੇਰੇ ਕੋਲ ਬਾਰ ਕੌਂਸਲ ਦੇ ਪ੍ਰਧਾਨ ਜੀ ਦਾ ਫੋਨ ਆਇਆ ਮੰਗਲਵਾਰ ਨੂੰ ਸਵੇਰ ਕਿ MLA ਸਾਹਿਬ, ਐਦਾਂ ਕਰਕੇ ਇੱਕ ਮਸਲਾ ਹੈਗਾ ਤੇ ਉਹਦੇ ਵਿੱਚ ਅਸੀਂ ਤੁਹਾਨੂੰ ਮਿਲਣਾ। ਉਸ ਟਾਈਮ ਮੈਂ ਸਾਲਾਸਰ ਜਾ ਰਹੀ ਸੀ, ਮੈਂ ਸਵੇਰ 8 ਵਜੇ ਘਰੋਂ ਨਿਕਲ ਗਈ ਸੀਗੀ ਤੇ ਮੈਂ ਪ੍ਰਧਾਨ ਜੀ ਨੂੰ ਕਿਹਾ ਵੀ ਸੀ ਕਿ ਪ੍ਰਧਾਨ ਜੀ, ਮੈਂ 2 ਦਿਨ ਜਾਇਆ, ਮੈਂ ਕੱਲ ਸ਼ਾਮ ਨੂੰ ਵਾਪਸ ਆ ਕੇ ਤੁਹਾਡੇ ਨਾਲ ਗੱਲ ਕਰਦੀ ਹਾਂ। ਤੇ ਕੱਲ ਸ਼ਾਮ ਨੂੰ ਜਦੋਂ ਮੈਂ ਵਾਪਸ ਆਈ ਹਾਂ ਤੇ ਉਦੋਂ ਪ੍ਰਧਾਨ ਜੀ ਦਾ ਫੋਨ ਆਇਆ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਆਪਾਂ ਬੈਠ ਕੇ ਇਹਨੂੰ ਗੱਲ ਕਰ ਲੈਂਦੇ। ਇਹਦੇ ਤੇ ਜਿਹੜੀ LA ਦੀ ਰਿਪੋਰਟ ਜਿਹੜੀ ਆ ਚੁੱਕੀ ਹੈ, ਤਹਿਸੀਲਦਾਰ ਦੀ ਜਿਹੜੀ ਰਿਪੋਰਟ ਆ, ਰੈਵਨਿਊ ਦੀ ਰਿਪੋਰਟ ਆ ਜਾਣੀ ਆ। ਉਸ ਤੋਂ ਬਾਅਦ ਜਿਹੜਾ ਡਿਸੀਜਨ ਹੋਊਗਾ, ਬਾਕੀ ਕੋਰਟ ਕੇਸ ਹੈਗਾ, ਕੋਰਟ ਕੇਸ ਦਾ ਆਪਾਂ ਡਿਸਕਸ ਕਰ ਲੈਂਦੇ ਆ। ਜੋ ਇਹਨਾਂ ਨੂੰ ਬਣਦਾ ਹੋਊਗਾ ਉਹ ਹੋ ਜਾਊਗਾ, ਨਹੀਂ ਹੋਊਗਾ ਜੇ ਇਹਨਾਂ ਨੂੰ ਜਿਹੜਾ ਰਿਕਾਰਡ ਦੇ ਵਿੱਚ ਜੇ ਇਹਨਾਂ ਨੂੰ ਰਸਤਾ ਨਹੀਂ ਹੋਊਗਾ ਤਾਂ ਉਹਦਾ ਵੀ ਅੱਗੇ ਪ੍ਰੋਸੈਸ ਹੈਗਾ, ਬੰਦਾ ਰਸਤੇ ਦੇ ਲਈ ਅਪਲਾਈ ਕਰ ਸਕਦਾ ਤਾਂ ਐਜ਼ ਪਰ ਰੂਲਸ ਉਹ ਰਸਤਾ ਲੈ ਸਕਦਾ ਹੈਗਾ, ਤਾਂ ਆਪਾਂ ਉਸ ਨੂੰ ਜਿਹੜਾ ਅੱਗੇ ਪ੍ਰੋਸੈਸ ਕਰ ਲੈਂਦੇ ਹਾਂ। ਪਰ ਪ੍ਰਧਾਨ ਜੀ ਮੈਨੂੰ ਲੱਗਦਾ ਵੀ ਸ਼ਾਇਦ ਜਾਂ ਤਾਂ ਕਿਸੇ ਰਾਜਨੀਤੀ ਦੀ ਜਿਹੜੀ ਭੇਟ ਦੇ ਵਿੱਚ ਆਏ ਹੋਏ ਨੇ ਤੇ ਉਹਨਾਂ ਦਾ ਵੇ ਆਫ ਟਾਕ ਜਿਹੜਾ ਠੀਕ ਨਹੀਂ ਸੀਗਾ। ਤੇ ਮੈਂ ਕੱਲ ਵੀ ਉਹਨਾਂ ਨੂੰ ਜਦੋਂ ਕਿਹਾ, ਮੈਂ ਕਿਹਾ ਜੀ ਆਪਾਂ ਇਹਨੂੰ ਬੈਠ ਕੇ ਨਿਬੇੜ ਲਈਏ, ਤਾਂ ਉਸ ਤੋਂ ਬਾਅਦ ਉਹ ਕਹਿੰਦੇ ਮੈਨੂੰ ਇੱਕਦਮ ਕਹਿਣ ਲੱਗੇ ਕਿ MLA ਸਾਹਿਬ ਅਸੀਂ ਤਾਂ ਜੀ ਜਿਹੜਾ ਮੈਸੇਜ ਦੇਣ ਲੱਗੇ ਹਾਂ ਤੇ ਅਸੀਂ ਧਰਨਾ ਦੇਵਾਂਗੇ। ਸੋ ਧਰਨਾ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ। ਉਹ ਸਾਰੇ ਵਕੀਲ ਨੇ, ਮੈਂ ਵੀ ਵਕੀਲ ਹਾਂ ਤੇ ਬਾਰ ਦੀ ਮੈਂਬਰ ਹਾਂ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਕੋਈ ਵੀ ਮਸਲਾ ਹੈਗਾ, ਜਦੋਂ ਵਕੀਲ ਆਪ ਹੀ ਕਿਸੇ ਫੈਕਟ ਦੀ ਗੱਲ ਨਹੀਂ ਕਰਨਗੇ, ਕਿਸੇ ਕਾਨੂੰਨ ਦੀ ਗੱਲ ਨਹੀਂ ਕਰਨਗੇ, ਤਾਂ ਹੋਰ ਕੌਣ ਕਰੂਗਾ? ਸੋ ਫੈਕਟ ਚੈੱਕ ਕਰ ਲੈਣ ਉਹ ਦੋਨੋਂ ਡਿਪਾਰਟਮੈਂਟਾਂ ਦੀਆਂ, LA ਦੀ ਰਿਪੋਰਟ ਵੀ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਣਾ ਤਹਿਸੀਲਦਾਰ ਦੀ ਰੈਵਨਿਊ ਦੀ ਰਿਪੋਰਟ ਵੀ ਆ ਜਾਂਦੀ ਹੈ। ਸੋ ਉਸ ਰਿਪੋਰਟ ਤੋਂ ਬਾਅਦ ਜੋ ਡਿਸੀਜਨ ਹੋਊਗਾ ਔਨ ਜਿਹੜਾ ਰੂਲ ਹੋ ਜਾਣਾ। ਸੋ ਨਾ ਤਾਂ ਕੋਈ ਉਹਨਾਂ ਨੂੰ ਬੇਵਕੂਫ ਬਣਾ ਸਕਦਾ ਕਿਉਂਕਿ ਉਹ ਵੀ ਵਕੀਲ ਨੇ।
ਸੰਗਰੂਰ ਬਾਰ ਕੌਂਸਲ ਦੇ ਵਿੱਚੋਂ ਵੀ ਤੁਹਾਨੂੰ ਬਰਖਾਸਤ ਕੀਤਾ ਗਿਆ ਉਹਨਾਂ ਦੇ ਵੱਲੋਂ।
ਇਹ ਕਨਫਰਮ ਹੈ।
ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਸਾਡੇ ਵੱਲੋਂ ਤੇ।
ਦੇਖੋ, ਪਹਿਲੀ ਗੱਲ ਕੋਈ ਕਿਸੇ ਨੂੰ ਬਿਨਾਂ ਐਵੀਡੈਂਸ ਤੋਂ ਕੋਈ ਬਰਖਾਸਤ ਨਹੀਂ ਕਰ ਸਕਦਾ, ਤੇ ਜੇ ਹੈਗਾ ਤਾਂ ਮੈਂ ਕੋਈ ਗੱਲ ਨਹੀਂ, ਮੈਂ ਵੀ ਵਕੀਲ ਹਾਂ, ਫਿਰ ਮੈਂ ਦੁਬਾਰਾ ਮੈਂਬਰ ਕਿਵੇਂ ਬਣਨਾ ਤੇ ਜਿਹੜਾ ਹੈਗਾ ਉਹ ਸਾਰਾ ਪ੍ਰੋਸੈਸ ਜਾਣਦੀ ਹਾਂ। ਸੋ ਮੈਂ ਕਹਿਣਾ ਚਾਹੁੰਦੀ ਹਾਂ ਕਿ ਇਹ ਨਾ ਤਾਂ ਵਕੀਲ ਦਾ ਮਸਲਾ ਹੈ, ਨਾ ਇਹ ਬਾਰ ਦਾ ਮਸਲਾ ਹੈਗਾ, ਇਹ ਦੋ ਬੰਦਿਆਂ ਦਾ ਆਪਣਾ ਨਿੱਜੀ ਮਸਲਾ ਹੈਗਾ, ਇੱਕ ਪਲਾਟ ਨੂੰ ਲੈ ਕੇ, ਉਹਦੇ ਰਸਤੇ ਨੂੰ ਲੈ ਕੇ ਜਿਹੜਾ ਰੌਲਾ ਹੈਗਾ। ਮੇਰਾ ਕਸੂਰ ਕੀ ਹੈ? ਸਿਰਫ ਇੰਨਾ ਕੁ ਕਿ ਮੈਂ ਇੱਕ ਆਮ ਪਰਿਵਾਰ ਚ ਉੱਠ ਕੇ ਆ ਕੇ ਅੱਜ MLA ਬਣੀ ਆ। ਮੇਰੇ ਕੋਲ ਖੁਦ ਦਾ ਰੈਜ਼ੀਡੈਂਸ ਹੈ ਨਹੀਂ, ਮੈਂ ਉੱਥੇ ਕਿਰਾਏ ਤੇ ਬੈਠੀ ਹਾਂ ਜਿਸ ਕਲੋਨੀ ਦਾ ਇਹ ਮਸਲਾ ਜਿਹੜਾ ਉੱਠਿਆ ਹੋਇਆ। ਸੋ ਉੱਥੇ ਮੈਂ ਕਿਰਾਏ ਤੇ ਬੈਠੀ ਹਾਂ ਤਾਂ ਉੱਥੋਂ ਦੇ ਜਿਹੜੇ ਵਸਨੀਕ ਨੇ ਮੇਰੇ ਕੋਲ ਸਵੇਰ ਸ਼ਾਮ ਘਰੇ ਵੜਦੀ ਤੇ ਸਵੇਰੇ ਨਿਕਲਦੀ ਤੇ ਮੇਰੇ ਕੋਲ ਆ ਜਾਂਦੇ ਨੇ। ਉਹ ਜਦ ਕਿ ਕੋਈ ਤਰੀਕਾ ਨਹੀਂ ਹੈ, ਉਹ ਜਿਹੜੇ ADC ਸਾਹਿਬ ਨੇ ਉਹਨਾਂ ਨੂੰ ਕਲੀਅਰ ਕਰ ਦੇਣਾ ਕਿ ਭਾਈ ਕੀ ਬਣਦਾ ਹੈਗਾ। ਦੇਖੋ, ਮੇਰੇ ਕੋਲ ਆਇਆ ਸੀਗਾ ਪਰ ਮੇਰੇ ਕੋਲ ਪੇਪਰ ਕਿਸੇ ਪਾਸੋਂ ਨਹੀਂ ਆਏ, ਦੋਨੇ ਤਰ੍ਹਾਂ ਪਾਸੋਂ ਪੇਪਰ ਨਹੀਂ ਆਏ। ਉਹਨਾਂ ਨੂੰ ਮੈਂ ਕਿਹਾ ਤੁਸੀਂ ADC Sangrur ਨੂੰ ਪੇਪਰ ਦੇ ਦੇਣ ਤੇ ਜੋ ਰੂਲਸ ਦੇ ਅਕੋਰਡਿੰਗ ਹੋਊਗਾ ਰਸਤਾ ਹੋ ਜਾਊਗਾ। ਸੋ ਇਹਨੂੰ ਪੋਲੀਟੀਕਲ ਰੰਗਤ ਹੈ ਜਿਹੜੀ ਉਹਨੂੰ ਨਾ ਦਿੱਤੀ ਜਾਵੇ।